ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਦਾ Knock Special ਲੈ ਕੇ ਹਾਜ਼ਰ ਹਾਂ। ਦੋਸਤੋ, ਅੱਜ ਇੱਕ ਸੁਪਰੀਮ ਫੈਸਲਾ ਅਦਾਲਤ ਦੇ ਵੱਲੋਂ ਆਇਆ, ਜ਼ਿਕਰ ਉਹਦਾ ਕਰਨਾ ਹੈਗਾ ਕਿਉਂਕਿ ਜਿਸ ਤਰੀਕੇ ਨਾਲ ਪੰਜਾਬ ਤੇ ਹਰਿਆਣਾ ਦੇ ਵਿਚਾਲੇ S Y L ਦਾ ਮਸਲਾ ਵੀ ਹੈਗਾ ਤੇ ਨਾਲ ਦੀ ਨਾਲ ਇਸ ਵੇਲੇ ਪਾਣੀਆਂ ਦਾ ਮਸਲਾ ਉਲਝਿਆ ਹੋਇਆ ਕਿ ਵਾਧੂ ਪਾਣੀ ਦੇਣਾ ਕਿ ਨਹੀਂ ਦੇਣਾ। ਜਿਸ ਤਰੀਕੇ ਨਾਲ ਵਿਧਾਨ ਸਭਾ ਦੇ ਵਿੱਚ ਪੰਜਾਬ ਦੀ ਸਰਕਾਰ ਦੇ ਵੱਲੋਂ ਮਤਾ ਪਾਇਆ ਗਿਆ ਤੇ ਦੂਸਰੇ ਪਾਸੇ B B M B ਨੇ ਅਦਾਲਤ ਦਾ ਰੁਖ ਕਰ ਲਿਆ ਤੇ ਹਰਿਆਣੇ ਵਾਲੇ ਪਾਸੇ ਵੀ ਗਤੀਵਿਧੀਆਂ ਤੇਜ਼ ਹੋ ਗਈਆਂ। ਇਹ ਸਾਰੀਆਂ ਚੀਜ਼ਾਂ ਧਿਆਨ ਮੰਗਦੀਆਂ ਕਿ ਆਖਰਕਾਰ ਇਹ ਰੇੜਕਾ ਬਣਿਆ ਕਿਉਂ ਹੈਗਾ, ਕਿ ਇਸ ਦਾ ਕੋਈ ਵਿਚਲਾ ਹੱਲ ਨਿਕਲ ਸਕਦਾ ਜਾਂ ਨਹੀਂ ਨਿਕਲ ਸਕਦਾ। ਨਾਲ ਦੀ ਨਾਲ ਜਿਸ ਤਰੀਕੇ ਨਾਲ ਅੱਜ ਉਚੇਚੇ ਤੌਰ ਤੇ ਕਿਸਾਨਾਂ ਨੇ ਕੂਚ ਕੀਤੀ ਸ਼ੰਭੂ ਜਿਹੜਾ ਪੁਲਿਸ ਥਾਣਾ ਸੀਗਾ ਉਧਰ ਨੂੰ, ਤਾਂ ਉਸ ਮੁਤੱਲਕ ਵੀ ਚਰਚਾ ਕਰਾਂਗੇ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪਸ ਦੇ ਵਿੱਚ ਜੋੜ ਕੇ ਦੇਖਣੀਆਂ ਬਣਦੀਆਂ, ਪਰ ਨਾਲ ਦੀ ਨਾਲ ਇਹ ਵੀ ਸਮਝਣਾ ਜ਼ਰੂਰੀ ਹੈਗਾ ਕਿ ਜੇ ਅਸੀਂ ਪੰਜਾਬ ਦੇ ਵਿੱਚ ਪਾਣੀ ਦੀ ਕਿੱਲਤ ਦਾ ਜ਼ਿਕਰ ਕਰ ਰਹੇ ਹਾਂ, ਜੇ ਅਸੀਂ ਇੱਧਰਲੇ ਪਾਸੇ ਇਹ ਕਹਿ ਰਹੇ ਹਾਂ ਕਿ ਸਾਡੇ ਜਿੰਨੇ ਵੀ ਡੈਮ ਨੇ ਉਹਨਾਂ ਦੇ ਵਿੱਚ ਪਿਛਲੇ ਸਾਲ ਨਾਲੋਂ ਪਾਣੀ ਘੱਟ ਹੈ, ਆਉਣ ਵਾਲੇ ਸਮੇਂ ਦੇ ਵਿੱਚ ਦਿੱਕਤਾਂ ਵੱਧ ਸਕਦੀਆਂ ਨੇ, ਤਾਂ ਹਰਿਆਣੇ ਦੇ ਵਿੱਚ ਸਥਿਤੀ ਕੀ ਹੈਗੀ ਹੈ? ਹਰਿਆਣੇ ਦੇ ਵਿੱਚ ਜਿਹੜਾ ਵਾਧੂ ਪਾਣੀ ਕੰਜ਼ਿਊਮ ਕਰਨ ਦੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀ ਹੈ, ਤਾਂ ਉੱਥੇ ਹਾਲਾਤ ਕੀ ਨੇ ਪਾਣੀ ਦੇ, ਉਹ ਵੀ ਸਮਝਣਾ। ਸਾਡੇ ਨਾਲ ਤਮਾਮ ਮਸਲੇ ਤੇ ਗੱਲਬਾਤ ਕਰਨ ਦੇ ਲਈ ਉਚੇਚੇ ਤੌਰ ਤੇ ਸੀਨੀਅਰ ਪੱਤਰਕਾਰ ਗੁਰਜੀਤ ਸਿੰਘ ਮਾਨ ਨੇ। ਮਾਨ ਸਾਹਿਬ, ਬਹੁਤ ਬਹੁਤ ਸਵਾਗਤ ਜੀ।
ਜੀ, ਸਤਿ ਸ਼੍ਰੀ ਅਕਾਲ ਜੀ।
ਮਾਨ ਸਾਹਿਬ, ਸਭ ਤੋਂ ਪਹਿਲਾਂ ਮੈਨੂੰ ਲੱਗਦਾ ਕਿ ਇਸੇ ਮਸਲੇ ਤੇ ਥੋੜਾ ਜਿਹਾ ਜ਼ਿਕਰ ਕਰ ਲਈਏ ਕਿ ਅਦਾਲਤ ਦੇ ਵੱਲੋਂ ਇੱਕ ਸੁਪਰੀਮ ਫੈਸਲਾ, ਅਦਾਲਤ ਨੇ ਸਾਫ਼ ਤੌਰ ਤੇ ਜ਼ਿਕਰ ਕਰ ਦਿੱਤਾ ਕਿ ਦੋਵੇਂ ਸੂਬੇ ਕੇਂਦਰ ਦੀ ਮਦਦ ਦੇ ਨਾਲ ਬੈਠ ਕੇ ਹੱਲ ਕਰਨ ਮਸਲੇ ਦਾ, S Y L ਦਾ ਜ਼ਿਕਰ ਜਿਹੜਾ ਸੀਗਾ, ਤੇ ਦੂਸਰੇ ਪਾਸੇ ਜ਼ਿਕਰ ਇਹ ਵੀ ਨਾਲ ਦੀ ਨਾਲ ਕਰਤਾ ਕਿ ਜੇ ਉਸ ਤਰੀਕੇ ਨਾਲ ਕੋਈ ਹੱਲ ਨਹੀਂ ਨਿਕਲਿਆ ਫਿਰ ਤੇਰਾਂ ਅਗਸਤ ਨੂੰ ਦੇਖਾਂਗੇ ਕੀ ਬਣਦਾ ਹੈ।
ਜੀ, ਸੁਪਰੀਮ ਕੋਰਟ ਦਾ ਫੈਸਲਾ ਵੀ ਤਕਰੀਬਨ ਉਸੇ ਸਮੇਂ ਆ ਗਿਆ ਜਦੋਂ ਹਰਿਆਣਾ ਪੰਜਾਬ ਆਪਸ ਵਿੱਚ ਇੱਕ ਦੂਸਰੇ ਨਾਲ ਤੂੰ ਤੜਾਕ ਕਰ ਰਹੇ ਸੀ ਬੀਬੀਐਮਬੀ ਤੋਂ ਭਾਖੜਾ ਦੇ ਪਾਣੀਆਂ ਦੀ ਵੰਡ ਨੂੰ ਲੈ ਕੇ, ਤੇ ਉਧਰੋਂ ਇੰਟਰਨੈਸ਼ਨਲ ਬਾਰਡਰ ਤੇ ਵੀ ਇਸ ਵੇਲੇ ਜਿਹੜਾ ਇੱਕ ਭਖਦਾ ਮਾਮਲਾ ਹੈ ਜੀ, ਉਹ ਵੀ ਪਾਣੀਆਂ ਦਾ ਹੀ ਹੈ, ਚਾਹੇ ਉਹ ਆਪਾਂ ਇੰਡਸ ਵਾਟਰ ਟ੍ਰੀਟੀ ਦੀ ਗੱਲ ਕਰੀਏ।
ਜੀ ਜੀ,
ਤੇ ਮੈਨੂੰ ਲੱਗਦਾ ਕਿ ਆਪਣਾ ਇਹ ਪੂਰਾ ਹੀ ਨਾਰਥ ਦਾ ਖਿੱਤਾ ਜਿਹੜਾ ਇਸ ਵੇਲੇ ਪਾਣੀਆਂ 'ਚ ਉਲਝ ਕੇ ਬੈਠਾ ਹੋਇਆ ਹੈ।
ਜੀ।
ਜਿਹੜੀ S Y L ਦੀ ਗੱਲ ਤੋਂ ਸ਼ੁਰੂ ਕਰੀਏ ਤਾਂ ਇਹ ਦੇਖੋ ਜੀ, ਇਹ ਜਿਹੜਾ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਸੀ ਉੱਨੀ ਸੌ ਛਿਆਹਠ ਦਾ, ਇਹ ਉਸ ਵੇਲੇ ਤੋਂ ਮਾਮਲਾ ਚੱਲ ਰਿਹਾ ਹੈ, ਕੋਈ ਨਵਾਂ ਮਾਮਲਾ ਨਹੀਂ।
ਜੀ,
ਕਈ ਜਿਹੜੇ ਇਸ ਗੱਲ ਨੂੰ ਬਹੁਤ ਅੱਛਾ ਸਮਝਦੇ ਆ, ਉਹ ਕਹਿੰਦੇ ਕਿ ਸ਼ਾਇਦ ਉਸ ਤੋਂ ਵੀ ਪੁਰਾਣਾ ਮਸਲਾ ਹੈ S Y L ਨੂੰ ਲੈ ਕੇ। ਲੇਕਿਨ ਤੁਸੀਂ ਕਿਉਂਕਿ ਤੁਸੀਂ ਪੰਜਾਬ ਚੋਂ, ਮੈਂ ਹਰਿਆਣੇ ਚ, ਕੋਈ ਮੈਨੂੰ ਲੱਗਦਾ ਹੈ ਪੋਲੀਟੀਕਲ ਬਾਉਂਡਰੀਜ਼ ਆਰ there, ਲੇਕਿਨ ਭੂਗੋਲਿਕ ਤੌਰ ਤੇ ਦੋਨਾਂ ਸਟੇਟਸ 'ਚ ਕੋਈ ਫਰਕ ਨਹੀਂਗਾ। ਉਸੇ ਤਰ੍ਹਾਂ ਦੀਆਂ ਅਸੀਂ ਖੇਤੀਬਾੜੀਆਂ ਕਰਦੇ ਹਾਂ, ਉਸੇ ਤਰ੍ਹਾਂ ਦੀਆਂ ਜ਼ਮੀਨਾਂ ਤੇ ਕਿਤੇ ਘੱਟ ਤੇ ਕਿਤੇ ਵੱਧ, ਉਸੇ ਤਰ੍ਹਾਂ ਦੇ ਹੀ ਸਾਡੇ ਕੋਲ ਪਾਣੀ ਦੇ ਸੰਸਾਧਨ ਹੈਗੇ ਆ।
ਜੀ ਜੀ।
ਜੋ ਸਥਿਤੀ ਜਦੋਂ ਉਸ ਵੇਲੇ ਬਣਾਈ ਗਈ ਸੀ ਉੱਨੀ ਸੌ ਛਿਆਹਠ ਵਿੱਚ, ਉਸ ਤੋਂ ਬਾਅਦ ਬਹੁਤ ਵੱਡੇ ਚੇਂਜਸ ਆਏ ਹੈ in agronomy, in agriculture practices, in crops that are sown, ਕਿਉਂਕਿ ਉਸ ਵੇਲੇ ਕੁਝ ਹੋਰ ਫਸਲਾਂ ਬੀਜੀਆਂ ਜਾਂਦੀਆਂ ਸੀ, ਅੱਜ ਤੁਸੀਂ ਜਿੱਧਰ ਵੀ ਨਿਗਾਹ ਮਾਰਦੇ ਹੋ ਜੀ, ਤੁਹਾਨੂੰ ਸਾਰੇ ਪਾਸੇ ਝੋਨਾ, ਜਿਹਨੂੰ ਹਰਿਆਣੇ ਦੇ ਕੁਝ ਖਿੱਤੇ 'ਚ ਜੀਰੀ ਕਹਿ ਦਿੰਦੇ ਆ ਜਾਂ ਰਾਈਸ ਪੈਡੀਜ਼ ਹੈ ਨਾ ਜੀ, ਤੇ ਦੂਸਰੇ ਪਾਸੇ ਵੀਟ, ਇਹ ਤੁਹਾਨੂੰ ਦੋ ਫਸਲਾਂ ਹੀ ਸਭ ਜਗ੍ਹਾ ਦੇਖਣ ਨੂੰ ਮਿਲਦੀਆਂ।
ਜੀ,
ਤੇ ਝੋਨੇ ਤੇ ਇੱਕ ਕਾਫੀ ਸੀਰੀਅਸ ਇਲਜ਼ਾਮ ਹੈ ਕਿ ਵਾਟਰ ਗਜ਼ਲਿੰਗ ਕ੍ਰੌਪ ਹੈ, ਇਹ ਪਾਣੀ ਬਹੁਤ ਪੀਂਦੀ ਹੈ ਚਲੋ, ਇਸ ਦੇ ਫੈਕਟਸ ਕਈ ਤਰ੍ਹਾਂ ਦੇ ਡਿਸਪਿਊਟਡ ਹੈਗੇ ਕਿ ਪਾਣੀ ਇਹ ਕਿੰਨਾ ਕੁ ਪੀਂਦੀ ਹੈ, ਕਿਉਂਕਿ ਤਕਨੀਕ ਇਹ 'ਚ ਵੀ ਚੇਂਜ ਆ ਗਈ ਹੈ, ਡਾਇਰੈਕਟਲੀ ਸੀਡਡ ਰਾਈਸ ਆ ਗਿਆ ਹੈ ਜਿਹਨੇ ਇਹਦੀ ਪਾਣੀ ਦੀ ਖਪਤ ਘੱਟ ਕੀਤੀ ਹੈ।
ਜੀ।
ਕੱਲ੍ਹ ਹੀ ਇੱਕ ਸੁਖਾਵੀਂ ਖਬਰ ਆਈ ਹੈ ਕਿ ਆਈ ਸੀ ਏ ਆਰ ਨੇ ਕ੍ਰਿਸਪਰ ਬੇਸਡ ਟੈਕਨੋਲੋਜੀ ਦੇ ਨਾਲ ਇੱਕ ਨਵਾਂ ਬੀਜ ਵੀ ਇਜਾਦ ਕੀਤਾ ਹੈ ਇਹਨਾਂ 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 ਪੁਰਾਣੀਆਂ ਵੈਰਾਈਟੀਆਂ ਦੇ ਉੱਪਰ ਹੀ, ਜਿਹੜਾ ਘੱਟ ਪਾਣੀ ਪੀਏਗਾ। ਤੇ ਇਹ ਵਧੀਆ ਗੱਲ ਹੈ, ਆਉਣ ਵਾਲੇ ਸਮੇਂ ਲਈ ਇਹ ਆਪਾਂ ਨੂੰ ਇਸ ਤੋਂ ਰਿਸਕਿਊ ਕਰਨਗੇ ਇਹਨਾਂ ਚੀਜ਼ਾਂ ਤੋਂ। ਲੇਕਿਨ ਦੂਸਰਾ ਜਿਹੜਾ ਕ੍ਰੌਪ ਦੀ ਡਾਈਵਰਸਿਫਿਕੇਸ਼ਨ ਦੀ ਗੱਲ ਹੈ, ਹਰਿਆਣੇ ਨੇ ਵੀ ਬਹੁਤ ਜ਼ੋਰ ਲਾਇਆ, ਇਨਸੈਂਟੀਵਾਈਜ਼ ਵੀ ਕੀਤਾ, ਉਹ ਕਾਮਯਾਬ ਨਹੀਂ ਹੋ ਸਕੀਆਂ ਕਿਉਂਕਿ ਕਿਤੇ ਨਾ ਕਿਤੇ ਉਹ ਫਸਲਾਂ ਕਿਸਾਨ ਲਈ ਲਾਹੇਵੰਦ ਨਹੀਂ ਰਹੀਆਂ, ਚਾਹੇ ਉਹ ਮੱਕੀ ਹੈ, ਚਾਹੇ ਬਾਜਰਾ ਹੈ, ਚਾਹੇ ਕਿਤੇ ਕਾਟਨ ਸੀ। ਇਸ ਕਰਕੇ ਸਾਡੇ ਕੋਲ ਜਾਂ ਫਾਰਮਰ ਕੋਲ ਜਾਂ ਗਵਰਨਮੈਂਟ ਦੇ ਸਾਇੰਟਿਸਟ ਕੋਲ ਵੀ ਇਨ ਰਿਐਲਿਟੀ ਇਹ ਦੋ ਫਸਲਾਂ ਹੀ ਹੈ ਜੀ ਜਿਹੜੀਆਂ ਸਾਡੇ ਖਿੱਤੇ ਵਿੱਚ ਕਾਮਯਾਬ ਹੈ, ਤੇ ਦੋਨਾਂ ਨੂੰ ਪਾਣੀ ਚਾਹੀਦਾ ਜੀ। ਤੇ ਕਿਉਂਕਿ ਇਹ ਹਰਿਆਣਾ, ਪੰਜਾਬ, ਉੱਤਰ ਪ੍ਰਦੇਸ਼ ਇਹ ਸਾਡੀ ਫੂਡ ਬਾਸਕਟ ਹੈ, ਪੂਰੇ india ਨੂੰ ਅਸੀਂ ਡੇਢ ਇੱਕ ਸੌ ਚਾਲੀ ਕਰੋੜ ਲੋਕਾਂ ਨੂੰ ਫੀਡ ਕਰਦੇ ਹਾਂ, ਉਹਦਾ ਬੜਾ ਵੱਡਾ ਹਿੱਸਾ ਇਹਨਾਂ ਤਿੰਨ ਥਾਵਾਂ ਤੋਂ ਜਾਂਦਾ।
ਜੀ ਜੀ।
ਤਾਂ ਪਾਣੀ ਦੇਖੋ ਜਿੱਥੇ ਸਾਨੂੰ ਪੀਣ ਲਈ ਬੜਾ ਜ਼ਰੂਰੀ ਹੈ, ਉੱਥੇ ਹੀ ਸਾਨੂੰ ਫਸਲਾਂ ਨੂੰ ਪਾਲਣ ਲਈ ਵੀ ਬਹੁਤ ਜ਼ਰੂਰੀ ਹੈ। ਰਹੀ ਗੱਲ ਸੁਪਰੀਮ ਕੋਰਟ ਦੀ, ਸੁਪਰੀਮ ਕੋਰਟ ਨੇ ਤੁਸੀਂ ਦੇਖਿਆ ਹੋਣਾ ਕਿ ਉਹਨੇ ਇੱਕ ਤਰ੍ਹਾਂ ਦੀ ਇੱਕ ਇੱਕ ਰਿਕਮੈਂਡੇਸ਼ਨ ਦਿੱਤੀ ਹੈ ਕਿ ਦੋਨੋਂ ਸਟੇਟਸ ਬੈਠ ਕੇ ਸੁਲਝ ਲੈਣ। ਕੋਈ ਉਹਨੇ ਸਪੀਕਿੰਗ
ਮਾਨ ਸਾਹਿਬ, ਪਹਿਲਾਂ ਵੀ ਇਹ ਜ਼ਿਕਰ ਹੁੰਦਾ ਰਿਹਾ, ਪਹਿਲਾਂ ਵੀ ਇਹ
ਪਹਿਲਾਂ ਵੀ ਇਹੋ ਹੀ ਇਹੋ ਹੀ ਹੋਇਆ ਜੀ। ਉਹਦਾ ਰੀਜ਼ਨ ਮੈਂ ਤੁਹਾਨੂੰ ਅੱਜ ਦੱਸਣਾ ਚਾਹਾਂਗਾ ਕਿ ਸੁਪਰੀਮ ਕੋਰਟ ਕਿਉਂ ਨਹੀਂ ਇੱਕ ਸਪੀਕਿੰਗ ਆਰਡਰ ਦੇ ਪਾ ਰਿਹਾ ਕਿ ਬਈ ਪੰਜਾਬ ਵਾਲਿਓ ਤੁਸੀਂ SYL ਬਣਾਓ ਤੇ ਪਾਣੀ ਛੱਡੋ, ਜਾਂ ਹਰਿਆਣੇ ਨੂੰ ਕਿ ਬਈ ਅਸੀਂ ਇਹ ਨਹੀਂ ਬਣਨ ਦਿਆਂਗੇ, ਨਹੀਂ ਮਿਲੇਗੀ। ਕਿਉਂਕਿ ਕਿਤੇ ਨਾ ਕਿਤੇ ਜਿਹੜੇ ਲੀਗਲ ਐਕਸਪਰਟਸ ਹੈ ਉਹ ਉਹ ਜਾਣਦੇ ਨੇ ਕਿ ਇੰਟਰਨੈਸ਼ਨਲ ਰਾਈਪੇਰੀਅਨ ਰਾਈਟਸ ਦੇ ਰਹਿੰਦੇ ਜਿਹੜਾ ਸਾਡਾ ਏਪੈਕਸ ਕੋਰਟ ਹੈ, ਸੁਪਰੀਮ ਕੋਰਟ, ਇਹ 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 ਜਿਹੜਾ ਰਾਈਪੇਰੀਅਨ ਰਾਈਟਸ ਹੈ ਉਹਦੇ ਜੁਰਿਸਡਿਕਸ਼ਨ ਤੋਂ ਵੀ ਬਾਹਰ ਹੋ ਜਾਂਦਾ ਹੈ।
ਹੂੰ
ਯਾਨੀ ਕਿ ਸੁਪਰੀਮ ਕੋਰਟ ਨਹਿਰ ਤਾਂ ਬਣਵਾ ਸਕਦਾ ਹੈ ਲੇਕਿਨ ਉਹਦੇ ਚ ਪਾਣੀ ਛਡਵਾਣਾ ਉਹਦੇ ਅਧਿਕਾਰ ਖੇਤਰ ਤੋਂ ਬਾਹਰ ਹੈ।
ਜੀ, ਬਿਲਕੁਲ।
ਇਸ ਕਰਕੇ ਹੀ ਉਹ ਵਾਰੀ-ਵਾਰੀ ਦੋਨਾਂ ਸਟੇਟਸ ਨੂੰ ਕਹਿੰਦਾ ਹੈ।
ਕਿਉਂਕਿ ਉਸ ਤੋਂ ਬਾਅਦ ਪੰਜਾਬ ਸਰਕਾਰ ਤੋਂ ਇਹ ਵੀ ਹੁੰਦਾ ਨਾ ਕਿ ਉਹ ਇਸ ਤੋਂ ਉੱਪਰ ਵੀ ਫਿਰ ਜਾ ਕੇ ਅਪਲਾਈ ਕਰ ਸਕਦੀ ਹੈ।
ਜੀ ਹਾਂ, ਇੰਟਰਨੈਸ਼ਨਲ ਕੋਰਟ ਵਿੱਚ ਵੀ ਜਾ ਸਕਦੇ ਹੈ। ਤੇ ਲੇਕਿਨ ਗੱਲ ਇਹ ਹੈ ਜੀ ਕਿ ਪਾਣੀ ਨਾ ਪੰਜਾਬ ਕੋਲ ਵਾਧੂ ਹੈ ਤੇ ਨਾ ਹਰਿਆਣੇ ਨੂੰ ਦੀ ਸ਼ਿਕਾਇਤ ਗਲਤ ਹੈ ਕਿ ਸਾਡੇ ਕੋਲ ਥੁੜ ਨਹੀਂ। ਸਾਡੇ ਕੋਲ ਬਿਲਕੁਲ ਥੁੜ ਹੈ, ਉਨੀ ਹੀ ਥੁੜ ਹੈ ਜਿੰਨੀ ਪੰਜਾਬ ਦੀ ਥੁੜ ਹੈ।
ਹੂੰ
ਤੇ ਨਾਲੇ ਸਾਡੇ ਕੋਲ ਕੋਈ ਹਰਿਆਣੇ ਵਿੱਚ ਨੈਚੁਰਲ ਰਿਸੋਰਸਿਸ ਨਹੀਂ ਹੈ, ਕੋਈ ਨਦੀਆਂ ਸਾਡੀਆਂ ਆਪਦੀਆਂ ਇੱਕ ਘੱਗਰ ਨੂੰ ਛੱਡ ਕੇ ਹੋਰ ਕੋਈ ਨਹੀਂ ਹੈਗੀ।
ਹੂੰ ਹੂੰ ਜੀ, ਸੀਜ਼ਨਲ ਹੈ।
ਘੱਗਰ ਇੱਕ ਸੀਜ਼ਨਲ ਰਿਵਰ ਹੈਗੀ ਹੈ, ਹਾਂ, ਮਤਲਬ ਉਹ ਥੋੜਾ ਟਾਈਮ ਪਾਣੀ ਆਉਂਦਾ ਜੀ, ਕਈ ਵਾਰ ਨਹੀਂ ਵੀ ਆਉਂਦਾ ਜੀ ਉਸ 'ਚ।
ਜੀ ਜੀ। ਹੂੰ ਉਹ ਬਰਸਾਤੀ ਹੈ, ਜਦੋਂ ਪਾਣੀ ਆਉਣਾ ਤੇ ਉਦੋਂ ਹੀ ਆਉਣਾ। ਜੀ। ਹੂੰ ਹੂੰ
ਇਸ ਕਰਕੇ ਮੇਰੇ ਖਿਆਲ S Y L ਤੇ ਤਾਂ ਆਪਾਂ ਇੰਨੀ ਕੁ ਗੱਲ ਰੱਖੀ ਹੈ ਅੱਜ ਕਿ ਇਹ ਮੈਟਰ ਅਜੇ ਵੀ ਸਬਜੂਡਿਸ ਹੈ।
ਹੂੰ ਹਾਂ ਮਾਨ ਸਾਹਿਬ, ਮਾਨ ਸਾਹਿਬ, ਇੱਥੇ ਹੈ ਨਾ ਇੱਕ ਬੜਾ ਅਹਿਮ ਚੀਜ਼ ਹੋ ਜਾਂਦੀ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਇਹ ਪੰਜਾਬ ਤੇ ਹਰਿਆਣਾ ਰਾਈਸ ਬਾਲ ਦੇ ਵਜੋਂ ਦੇਖੇ ਜਾਂਦੇ ਨੇ ਦੇਸ਼ ਦੇ ਵਿੱਚ।
ਹਾਂਜੀ
ਤਾਂ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਹੈ ਕਿ ਅਸੀਂ ਜਦੋਂ ਬਾਕੀ ਮੁਲਕਾਂ ਦੀ ਗੱਲ ਕਰਦੇ ਹਾਂ ਨਾ, ਉਹਨਾਂ ਨੂੰ ਪਤਾ ਜਿੱਥੋਂ ਰਾਈਸ ਬਾਲ, ਜਿੱਥੋਂ ਖੇਤੀ ਹੋ ਰਹੀ ਹੈ, ਜਿੱਥੋਂ ਅਨਾਜ ਪੈਦਾ ਹੋ ਰਿਹਾ, ਤਾਂ ਉੱਥੇ ਦੀਆਂ ਸਰਕਾਰਾਂ ਖਾਸ ਧਿਆਨ ਦਿੰਦੀਆਂ ਨੇ ਉਹਨਾਂ ਸੂਬਿਆਂ ਦੇ ਵਿੱਚ ਵੀ ਇਹਨਾਂ ਸੂਬਿਆਂ ਦਾ ਧਿਆਨ ਖਾਸ ਦਈਏ, ਇਹਨਾਂ ਨੂੰ ਵੱਧ ਤੋਂ ਵੱਧ ਆਪਾਂ ਸਬਸਿਡੀ ਦਈਏ ਤਾਂ ਜੋ ਇੱਥੋਂ ਅਸੀਂ ਪੂਰੇ ਦੇਸ਼ ਨੂੰ ਚਲਾਉਣਾ ਹੈਗਾ, ਅਨਾਜ ਪੂਰੇ ਦੇਸ਼ 'ਚ ਲੈ ਕੇ ਜਾਣਾ। ਪਰ ਇੱਥੇ ਰੇੜਕਾ ਜਾਣਬੁੱਝ ਕੇ ਬਣਾ ਕੇ ਰੱਖਿਆ ਹੋਇਆ, ਕਾਰਨ ਕੀ ਲੱਗਦਾ ਤੁਹਾਨੂੰ ਕਿ ਇਹ ਰੇੜਕਾ ਜਾਣ?
ਜੀ ਜੀ ਤੁਸੀਂ ਇਹ ਬੜੀ ਇੰਪੋਰਟੈਂਟ ਗੱਲ ਕੀਤੀ ਹੈ, ਕਿਉਂਕਿ ਮੈਂ ਪੋਲਿਟਿਕਸ 'ਚ ਨਹੀਂ ਜਾਣਾ ਚਾਹੂੰਗਾ ਤਾਂ I won't blame anything ਕਿ ਇਹ ਜਾਣਬੁੱਝ ਕੇ ਰਿੜਕਾ ਰੱਖਿਆ ਗਿਆ, ਲੇਕਿਨ ਇੱਕ ਗੱਲ ਬੜੀ ਸਪਸ਼ਟ ਹੈ।
ਜੀ। ਹੂੰ
ਜਿਸ ਤਰ੍ਹਾਂ ਤੁਸੀਂ ਹੁਣੇ ਕੁਝ ਸਾਲਾਂ 'ਚ ਦੇਖੇ ਕਿ ਸਾਡੇ ਨੈਸ਼ਨਲ ਹਾਈਵੇ ਨੈਟਵਰਕ ਬੜੀ ਸਪੀਡ ਨਾਲ ਡਿਵੈਲਪ ਹੋਏ ਹੈ, ਚਾਹੇ ਉਹ ਭਾਰਤ ਮਾਲਾ ਪ੍ਰੋਜੈਕਟ ਹੈ, ਚਾਹੇ ਸਿੰਪਲ ਨੈਸ਼ਨਲ ਹਾਈਵੇਜ਼ ਹੈ, ਐਕਸਪ੍ਰੈਸ ਵੇਜ਼ ਹੈ।
ਜੀ। ਹੂੰ ਹੂੰ
ਲੇਕਿਨ ਤੁਸੀਂ ਆਲੇ ਦੁਆਲੇ, ਚਾਹੇ ਮੇਰੇ ਹਰਿਆਣੇ ਚ ਆਓ, ਚਾਹੇ ਤੁਸੀਂ ਪੰਜਾਬ 'ਚ ਦੇਖੋ, ਸਾਡਾ ਜਿਹੜਾ ਕੈਨਾਲ ਸਿਸਟਮ ਹੈ ਉਹ ਬਿਲਕੁਲ ਜਰਜਰ ਹੋਇਆ ਪਿਆ, ਬਿਲਕੁਲ ਪੁਰਾਣੇ ਤਰੀਕੇ ਦਾ ਹੀ ਉੱਥੇ ਹੀ ਬੈਠਾ ਹੈ।
ਜੀ ਜੀ
ਉਹਨੂੰ ਨਾ ਤਾਂ ਉਹਦੀ ਔਗਮੈਂਟੇਸ਼ਨ ਕੀਤੀ ਗਈ ਹੈ, ਯਾਨੀ ਉਹ 'ਚ ਇਜ਼ਾਫਾ ਨਹੀਂ ਕੀਤਾ ਗਿਆ, ਤੇ ਨਾ ਜਿਹੜੀ ਉਹਦੀ ਕੈਪੈਸਿਟੀ ਆਲਰੇਡੀ ਹੈਗੀ ਹੈ ਉਹਨੂੰ ਵੀ ਸਾਫ਼ ਸਫਾਈ, ਡੀਸਿਲਟਿੰਗ ਵਗੈਰਾ ਨਹੀਂ ਕਰੀ ਗਈ।
ਜੀ। ਹੂੰ ਜੀ।
ਮੈਂ ਕਈ ਗੱਲ ਜਗ੍ਹਾ ਇਹ ਗੱਲ ਕਹਿਣਾ ਹੈ ਕਿ ਸਾਡੇ ਸਮੁੱਚੇ ਭਾਰਤ 'ਚ ਤੇ ਖਾਸ ਕਰਕੇ ਆਪਣੇ ਇਲਾਕਿਆਂ 'ਚ ਪਾਣੀ ਦੀ ਕਮੀ ਨਹੀਂ ਹੈ, ਪਾਣੀ ਦੀ ਮਿਸਮੈਨੇਜਮੈਂਟ ਬੜੀ ਜ਼ਬਰਦਸਤ ਹੈ।
ਹੂੰ ਹੂੰ ਜੀ।
ਮਿਸਮੈਨੇਜਮੈਂਟ ਲਈ ਕੇਵਲ ਕਿਸਾਨ ਨੂੰ ਦੋਸ਼ੀ ਕਹਿ ਦੇਣਾ ਜਾਂ ਇਹਦੇ ਯੂਜ਼ਰਸ ਨੂੰ ਕਹਿ ਦੇਣਾ ਗਲਤ ਹੈ, ਕਿਉਂਕਿ ਇਨਫਰਾਸਟ੍ਰਕਚਰ ਤਾਂ ਸਰਕਾਰਾਂ ਨੇ ਹੀ ਬਣਾਉਣਾ ਸੀ।
ਹੂੰ ਜੀ।
ਇਹ ਗੱਲ ਜੇ ਥੋੜੀ ਪਿੱਛੇ ਲਿਜਾਈਏ ਤਾਂ ਵਾਜਪੇਈ ਸਾਹਿਬ ਦੀ ਜੋ ਸਰਕਾਰ ਸੀ, ਉਹਨਾਂ ਨੇ inter linking of rivers suggestion ਦਿੱਤੀ ਸੀ, ਨਦੀਆਂ ਨੂੰ ਜੋੜੋ ਦਾ ਪ੍ਰੋਜੈਕਟ।
ਹੂੰ ਜੀ।
ਉਸ ਵੇਲੇ ਉਹਨਾਂ ਦੀ ਗੱਲ ਨੂੰ ਬਾਅਦ ਚ ਆਈ ਸਰਕਾਰ ਨੇ ਖਾਰਜ ਕਰ ਦਿੱਤਾ ਸੀ ਕਿ ਉਹਨਾਂ ਦਾ ਆਈਡੀਆ ਅੱਛਾ ਹੈ, ਲੇਕਿਨ ਭਾਰਤ ਕੋਲ ਸ਼ਾਇਦ ਅਜੇ ਇੰਨੀ ਸਮਰਿੱਧਤਾ, ਪੈਸੇ ਨਹੀਂ ਹੈ।
ਹੂੰ ਹੂੰ
ਲੇਕਿਨ ਟੁਡੇ ਥਿੰਗਸ ਆਰ ਡਿਫਰੈਂਟ. ਅੱਜ ਤਾਂ ਦੇਖੋ ਜਿਵੇਂ ਹਾਈਵੇ ਸਪੀਡ ਨਾਲ ਬਣ ਰਹੇ ਹੈ, ਹਾਈਵੇ ਨਾਲੋਂ ਤਾਂ ਨਹਿਰ ਪੁੱਟ ਕੇ ਚਾਹੇ ਕੱਚੀ ਰੱਖ ਲਓ ਚਾਹੇ ਪੱਕੀ, ਇਹ ਸੌਖਾ ਕੰਮ ਹੈ।
ਜੀ। ਹੂੰ ਜੀ।
ਲੇਕਿਨ ਇਹਦੇ 'ਚ ਵੀ ਹਾਲਾਂਕਿ ਹਰਡਲਸ ਆ ਗਈਆਂ ਐਨਵਾਇਰਮੈਂਟਲ ਲਾਜ਼ ਦੀਆਂ, ਜਿਹੜੀਆਂ ਇਹਨਾਂ ਕੰਮਾਂ ਨੂੰ ਰੋਕਦੀਆਂ, ਲੇਕਿਨ ਹਰਡਲਸ ਨੂੰ ਤੁਸੀਂ ਇੱਕ ਪ੍ਰੋਪਰ ਪ੍ਰੋਟੋਕੋਲ ਦੇ ਤਹਿਤ ਓਵਰਕਮ ਕਰ ਸਕਦੇ ਹੋ।
ਜੀ।
ਹੁਣ ਮੈਂ ਤੁਹਾਨੂੰ ਫੇਰ ਹਰਿਆਣੇ ਤੇ ਲੈ ਕੇ ਜਾਵਾਂ ਜਾਂ ਸਾਰੀ ਮੁੱਦੇ ਤੇ, ਜਿੱਥੇ S Y L ਤੇ ਅਸੀਂ ਇੰਨਾ ਜ਼ੋਰ ਲਾਉਂਦੇ ਹਾਂ, ਇਨਕਲੂਡਿੰਗ ਆਵਰ ਟੀਵੀ ਚੈਨਲਸ, ਉੱਥੇ ਹੀ ਇੱਕ ਸ਼ਾਰਦਾ ਯਮਨਾ ਲਿੰਕ ਕੈਨਾਲ ਹੈ, ਦੋ ਹਜ਼ਾਰ ਦੋ ਤਿੰਨ ਦਾ ਹੀ ਪ੍ਰੋਜੈਕਟ ਹੈ ਤੇ ਉਹ ਅਜੇ ਵੀ ਠੰਡੇ ਬਸਤੇ 'ਚ ਪਿਆ ਹੈ।
ਹੂੰ ਜੀ। ਹੂੰ ਬਿਲਕੁਲ। ਹੂੰ ਜੀ।
ਹਾਲਾਂਕਿ ਕੇਂਦਰ ਸਰਕਾਰ ਨੇ ਦੋ ਹਜ਼ਾਰ ਬਾਈ 'ਚ ਇਹਦੇ ਲਈ ਇੱਕ ਟੈਂਡਰ ਲਾਂਚ ਕੀਤਾ ਸੀਗਾ, ਉਹਦੇ ਮੈਨੂੰ ਆਊਟਕਮ ਨਹੀਂ ਪਤਾ, ਕਿ ਉਸ ਨਦੀ ਨੂੰ ਜੋੜ ਦਿੱਤਾ ਜਾਏ ਸ਼ਾਰਦਾ ਰਿਵਰ ਨੂੰ ਯਮੁਨਾ ਨਾਲ।
ਹੂੰ ਜੀ
ਇਹ ਇਹ ਕੁਝ ਕੁਦਰਤ ਦਾ ਐਸਾ ਕ੍ਰਿਸ਼ਮਾ ਹੈ ਕਿ ਜਦੋਂ ਸ਼ਾਰਦਾ ਰਿਵਰ ਰਿਵਰ 'ਚ ਬਹੁਤ ਜ਼ਿਆਦਾ ਪਾਣੀ ਹੁੰਦਾ ਹੈ, ਫਲੱਡ 'ਚ ਹੁੰਦੀ ਹੈ ਤੇ ਉਸ ਇਲਾਕੇ 'ਚ ਨੁਕਸਾਨ ਕਰਦੀ ਹੈ, ਨੇਪਾਲ ਤੋਂ ਉੱਤਰਾਖੰਡ ਹੋ ਕੇ ਯੂਪੀ 'ਚ ਆਉਂਦੀ ਹੈ, ਉਹ ਉਸ ਵੇਲੇ ਯਮੁਨਾ ਖਾਲੀ ਪਈ ਹੁੰਦੀ ਹੈ।
ਹੂੰ ਜੀ
ਜੇ ਇਹ ਜੁੜੀਆਂ ਹੋਣ ਤੇ ਫਲੱਡ ਵਾਲੇ ਵੀ ਬਚਣਗੇ ਤੇ ਜਿਹੜੀ ਸੋਕੇ ਵਾਲੇ ਆ ਯਮੁਨਾ ਦੇ ਰਾਹੀਂ ਉਹ ਵੀ ਬਚਣਗੇ।
ਜੀ ਹੂੰ
ਇਹਦਾ ਪੁਰਾਣਾ ਪਾਣੀ ਦਿੱਲੀ, ਹਰਿਆਣਾ, ਪੰਜਾਬ ਨੂੰ ਡੈਫੀਨਿਟਲੀ ਮਿਲਦਾ ਹੈ ਤੇ ਸ਼ਾਇਦ ਪੰਜਾਬ ਨੂੰ ਵੀ ਜਾ ਸਕਦਾ ਹੈ ਨਾ।
ਹੂੰ
ਦਿੱਲੀ, ਹਰਿਆਣਾ ਤੇ ਰਾਜਸਥਾਨ ਇਹਨਾਂ ਨੂੰ ਡੈਫੀਨਿਟਲੀ ਮਿਲਦਾ ਹੈ, ਲੇਕਿਨ ਪੰਜਾਬ ਨੂੰ ਵੀ ਇਨਡਾਇਰੈਕਟ ਬੈਨੀਫਿਟ ਹੋ ਸਕਦਾ ਹੈ ਕਿ ਜੇ ਇੱਥੇ ਪਾਣੀ ਕਿਤੋਂ ਹੋਰੋਂ ਆ ਗਿਆ ਤੇ ਜਿਹੜਾ ਪੰਜਾਬ ਤੋਂ ਆ ਰਿਹਾ ਉਧਰ ਵਰਤੋਂ ਉਹਦੀ ਕੀ ਕੀਤੀ ਜਾ ਸਕਦੀ।
ਰਾਜਸਥਾਨ ਜੀ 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 ਜੀ
ਇੱਕ ਮੈਂ ਤੁਹਾਨੂੰ ਨਵੀਂ ਗੱਲ ਇਹ ਚ ਜੋੜ ਦੇਵਾਂ ਬਿਫੋਰ ਕਮਿੰਗ ਟੂ ਡਿਸਪਿਊਟ ਜਿਹੜਾ ਚੱਲ ਰਿਹਾ ਹੈ ਹਰਿਆਣਾ ਪੰਜਾਬ ਦਾ, ਕਿ ਇਸੇ ਤਰ੍ਹਾਂ ਹੀ ਘੱਗਰ ਯਮ ਘੱਗਰ ਤੇ ਯਮੁਨਾ ਇਹਦੀ ਇੰਟਰਲਿੰਕਿੰਗ ਵੀ ਪੋਸੀਬਲ ਹੈ।
ਹੂੰ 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 ਜੀ ਹੂੰ
ਤੁਸੀਂ ਚੰਡੀਗੜ੍ਹ, ਮੇਰਾ ਖਿਆਲ ਤੁਹਾਡਾ ਹੈਗਾ ਹੈੱਡ ਆਫਿਸ, ਚੰਡੀਗੜ੍ਹ ਦੇ ਲਾਗਿਓਂ ਘੱਗਰ ਨਿਕਲਦੀ ਹੈ ਮੋਰਨੀ ਹਿਲਸ ਚੋਂ, ਇਹ ਕੁਝ ਪੰਜਾਬ ਚੋਂ ਹੁੰਦੀ ਹਰਿਆਣੇ ਚ ਆ ਜਾਂਦੀ ਹੈ ਤੇ ਇਹਦੇ ਲਾਗਿਓਂ ਹੀ ਯਮੁਨਾ ਜਾਂਦੀ ਹੈ, ਯਮੁਨਾ ਨਗਰ ਤੇ ਅੰਬਾਲਾ ਦੇ ਨੇੜਿਓਂ ਦੀ, ਤੇ ਉੱਥੇ ਜੇ ਇੱਕ ਤਾਂ ਉੱਥੇ ਜੁੜ ਸਕਦੀ ਹੈ, ਇੱਕ ਕੈਥਲ ਦੇ ਨੇੜੇ ਇੰਟਰਲਿੰਕ ਹੋ ਸਕਦੀ ਹੈ ਕਿ ਯਮੁਨਾ ਦਾ ਪਾਣੀ ਜਦੋਂ ਐਕਸੈਸਿਵ ਹੋਵੇ ਤੇ ਉਹ ਕਹਿੰਦੇ ਆ ਜੀ ਦਿੱਲੀ ਡੁੱਬ ਜਾਏਗੀ।
ਜੀ ਜੀ ਹੂੰ ਹੂੰ ਜੀ ਹੂੰ
ਪਿਛਲੇ ਸਾਲ ਤੁਸੀਂ ਸੁਣਿਆ ਹੋਣਾ ਕਿ ਦਿੱਲੀ ਕੋ ਖਤਰਾ ਹੋ ਗਿਆ, ਤੇ ਉਧਰੋਂ ਯਮੁਨਾ ਯਮੁਨਾ ਭਰੀ ਹੁੰਦੀ ਹੈ ਤੇ ਘੱਗਰ ਖਾਲੀ ਹੁੰਦੀ ਹੈ, ਜਿਹੜੀ ਸੀਜ਼ਨਲ ਹੈ, ਉਹਦਾ ਪਾਣੀ ਡਾਇਵਰਟ ਉੱਥੇ ਕੀਤਾ ਜਾ ਸਕਦਾ ਹੈ।
ਬਿਲਕੁਲ ਬਿਲਕੁਲ ਹੂੰ ਹੂੰ
ਬੜੇ ਬੜੇ ਸਸਤੇ ਤੇ ਛੋਟੇ ਛੋਟੇ ਇਨਫਰਾਸਟ੍ਰਕਚਰ ਹੈ, ਲੇਕਿਨ ਕੇਂਦਰ ਸਰਕਾਰ ਨੂੰ ਬਣਾਉਣੇ ਪੈਣਗੇ with the consultation of stakeholders, ਜਿਹੜੀਆਂ ਸਾਡੀਆਂ ਸਟੇਟਸ ਹੈ।
ਹੂੰ ਜੀ, ਮੈਂ ਬਿਲਕੁਲ ਮਾਨ ਸਾਹਿਬ, ਮੈਂ ਇਹੀ ਜ਼ਿਕਰ ਕਰ ਰਿਹਾ ਸੀਗਾ ਕਿਉਂਕਿ ਦੇਖੋ, ਜਦੋਂ ਅਸੀਂ ਫੂਡ ਬਾਉਲ ਦਾ ਜ਼ਿਕਰ ਕਰਦੇ ਹਾਂ, ਆਪਾਂ ਬਾਕੀ ਮੁਲਕਾਂ ਦੇ ਵੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਇਹੀ ਧਿਆਨ ਹੁੰਦਾ ਕਿ ਜਿੱਥੇ ਆਪਾਂ ਪਤਾ ਵੀ ਅਨਾਜ ਪੈਦਾ ਕਰਨਾ, ਇੱਥੋਂ ਆਪਾਂ ਸਾਰੇ ਖਿੱਤੇ ਨੂੰ ਵੰਡਣਾ ਹੈਗਾ, ਤਾਂ ਉਹਦਾ ਕੇਂਦਰ ਸਰਕਾਰ ਨੂੰ ਵੀ ਧਿਆਨ ਦੇਣਾ ਚਾਹੀਦਾ।
ਹੂੰ
ਕੋਈ ਸਪੈਸ਼ਲ ਪੈਕੇਜ ਦੇ ਤਹਿਤ ਇਹਨਾਂ ਦੋਹਾਂ ਸੂਬਿਆਂ ਦਾ ਮਸਲਾ ਹੱਲ ਕਰਵਾ ਲੈਣਾ ਚਾਹੀਦਾ ਸੀਗਾ। ਇੰਨਾ ਚਿਰ, ਇੰਨਾ ਲੰਮੇ ਸਮੇਂ ਅਸੀਂ, ਕਿਉਂਕਿ ਲੰਮਾ ਸਮਾਂ ਹੋ ਗਿਆ, ਤੁਸੀਂ ਵੀ ਲੰਮੇ ਸਮੇਂ ਤੋਂ ਪੱਤਰਕਾਰੀ ਕਰ ਰਹੇ ਹੋ, ਲੰਮੇ ਸਮੇਂ ਤੋਂ ਹੀ ਦੇਖ ਰਹੇ ਹਾਂ ਕਿ ਇਹ ਮਸਲਾ ਜਿਉਂ ਦਾ ਤਿਉਂ ਬਣਿਆ ਹੋਇਆ ਹੈ ਜਾਂ ਇਹਦਾ ਸਿਆਸੀਕਰਨ ਹੋ ਗਿਆ, ਅੱਗੇ ਕੋਈ ਹੱਲ ਨਹੀਂ ਕੱਢਣਾ ਚਾਹੁੰਦਾ। ਇਹ ਬੜੀ ਹੈਰਾਨ ਕਰਨ ਵਾਲੀ ਚੀਜ਼ ਹੈ। ਤੇ ਉੱਪਰ ਹੁਣ ਜਿਹੜਾ ਬੀਬੀਐਮਬੀ ਵਾਲਾ ਮਸਲਾ ਹੈਗਾ, ਇਹਨੂੰ ਕਿਸ ਤਰੀਕੇ ਨਾਲ, ਕਿਸ ਸਾਂਚੇ 'ਚ ਪਰੋ ਕੇ ਦੇਖ ਰਹੇ ਹੋ? ਕਿਉਂਕਿ ਤੁਸੀਂ ਹਰਿਆਣੇ ਵਾਲੇ ਪਾਸਿਓਂ ਦੇਖ ਰਹੇ ਹੋ ਇਸ ਮਸਲੇ ਨੂੰ, ਅਸੀਂ ਪੰਜਾਬ ਵਾਲੇ ਪਾਸਿਓਂ ਦੇਖ ਰਹੇ ਹਾਂ, ਕਿਉਂਕਿ ਪੰਜਾਬ ਵਾਲੇ ਪਾਸਿਓਂ ਤਾਂ ਨਜ਼ਰ ਆ ਰਿਹਾ ਕਿ ਜਿਸ ਤਰੀਕੇ ਨਾਲ ਪਿਛਲੇ ਦਿਨਾਂ ਦੇ ਵਿੱਚ ਸਭ ਤੋਂ ਵੱਡਾ ਕੰਮ ਤਾਂ ਇਹੀ ਹੈ ਕਿ ਜਿਹੜਾ ਪੰਜਾਬ ਦਾ ਡੈਮ ਹੋਵੇ, ਉਹਦੇ ਉੱਪਰ ਜਿਸ ਤਰੀਕੇ ਨਾਲ ਇਸ ਵੇਲੇ ਏਕਾਧਿਕਾਰ ਕਰਕੇ ਜਾਂ ਤਿੰਨ ਮੈਂਬਰ ਬਾਹਰਲੇ ਪਾ ਕੇ, ਜਿੱਦਾਂ ਹਰਿਆਣਾ, ਰਾਜਸਥਾਨ ਜਾਂ ਫਿਰ ਦਿੱਲੀ ਦੇ ਮੈਂਬਰਾਂ ਦਾ ਜ਼ਿਕਰ ਆ ਰਿਹਾ ਹੈ, ਫਿਰ ਹਿਮਾਚਲ ਦਾ ਜ਼ਿਕਰ ਆ ਰਿਹਾ ਹੈ, ਤਾਂ ਜਿਸ ਤਰੀਕੇ ਨਾਲ ਉਹਨਾਂ ਦੇ ਮੈਂਬਰ ਹਟਾਏ ਗਏ, ਬਹੁਤ ਸਾਰੀ ਚੀਜ਼ਾਂ ਹੋਈਆਂ, ਉਹ ਪੰਜਾਬ ਵਾਲੇ ਪਾਸਿਓਂ ਬੜੀਆਂ ਨੈਗੇਟਿਵ ਲੱਗਦੀਆਂ ਨੇ। ਜਦੋਂ ਤੁਸੀਂ ਹਰਿਆਣੇ ਵਾਲੇ ਪਾਸਿਓਂ ਦੇਖਦੇ ਹੋ ਤਾਂ ਉਹਨਾਂ ਦਾ ਕੀ ਅਸਰ ਹੈਗਾ ਜਾਂ ਕੀ ਪ੍ਰਭਾਵ ਹੈਗਾ ਉਸ ਤਰੀਕੇ ਨਾਲ?
ਵੈਸੇ ਤਾਂ ਦੇਖੋ ਸਰ, ਇਹ ਇਸ ਤਰ੍ਹਾਂ ਦੀ ਲੜਾਈ ਅੱਛੀ ਨਹੀਂ ਲੱਗਦੀ ਹਰਿਆਣੇ ਤੇ ਪੰਜਾਬ ਵਿੱਚ, ਕਿਉਂਕਿ ਸਾਡੀਆਂ ਸਟੇਟਸ ਦਾ ਬਹੁਤ ਆਪਣਾ ਸਾਂਝ ਬਹੁਤ ਹੈ ਆਪਸ 'ਚ, ਹਰ ਹਰ ਤਰ੍ਹਾਂ ਦੀ, ਹੈ ਨਾ ਜੀ?
ਬਿਲਕੁਲ। ਇਤਫਾਕ ਬਹੁਤ। ਜੀ ਜੀ ਹੂੰ ਹੂੰ ਹੂੰ
ਤੇ ਇਸ ਕਰਕੇ, ਲੇਕਿਨ ਇਹ ਕਿਉਂਕਿ ਮੈਟਰ ਹੈਗਾ ਪਾਣੀ ਦਾ, ਤੇ ਬਹੁਤ ਚਿਰ ਤੋਂ ਜਿਹੜੇ ਐਨਵਾਇਰਮੈਂਟਲਿਸਟ ਕਹਿ ਰਹੇ ਹੈ ਕਿ ਅਗਲਾ ਜਿਹੜਾ ਵਿਸ਼ਵ ਯੁੱਧ ਹੈ, ਹੋ ਸਕਦਾ ਹੈ ਕਿ ਪਾਣੀ ਦੀ ਲੜਾਈ ਹੋਵੇ।
ਜੀ ਜੀ।
ਤੇ ਇਹ ਇਹ ਚਾਹੇ ਛੋਟੇ ਛੋਟੇ ਯੁੱਧ ਤਾਂ ਮੈਂ ਨਹੀਂ ਕਹੂੰਗਾ, ਜਿਹੜੇ ਸਾਡੇ ਡਿਸਪਿਊਟ ਹੋ ਰਹੇ ਆ, ਆਪਸ ਉਲਝਣਾਂ ਪੈ ਰਹੀਆਂ, ਇਹ ਪਾਣੀ ਪਾਣੀ ਇਹਦਾ ਬੋਨ ਆਫ ਕੰਟੈਂਸ਼ਨ ਹੈ, ਪਾਣੀ ਕਰਕੇ ਪੈ ਰਹੀਆਂ।
ਹੂੰ ਜੀ।
ਤੇ ਪਾਣੀ ਵੇਖੋ ਜੀ, ਇਹ ਸਭ ਤੋਂ ਪਹਿਲਾਂ ਤਾਂ ਜਿਹੜੀਆਂ ਆਪਣੇ ਇਨਸਾਨਾਂ ਨੂੰ ਤੇ ਸਾਡੇ ਐਨੀਮਲ ਕਿੰਗਡਮ ਨੂੰ ਲੋੜ ਹੈ, ਉਦੋਂ ਬਾਅਦ ਫਸਲਾਂ ਨੂੰ ਲੋੜ ਹੈ।
ਹੂੰ
ਤੇ ਇਹਦੇ ਲਈ ਜਿਹੜਾ ਕੋਈ ਆਪਣੇ ਹੱਕ ਦੀ ਲੜਾਈ, ਚਾਹੇ ਉਹ ਪੰਜਾਬ ਵਾਲੇ ਲੜ ਰਹੇ ਆ, ਉਹ ਆਪਣੀ ਥਾਂ ਤੇ ਠੀਕ ਨੇ, ਹਰਿਆਣੇ ਵਾਲੇ ਆਪਣੀ ਥਾਂ ਤੇ ਠੀਕ ਨੇ, ਲੇਕਿਨ ਜਿਸ ਤਰ੍ਹਾਂ ਦੀ ਇਹ ਪੋਲੀਟੀਕਲ ਸਲੱਗ ਫਾਸਟ ਹੋ ਰਹੀ ਹੈ, ਇਹ ਅਵੋਇਡੇਬਲ ਸੀਗੀ, ਕਿਉਂਕਿ ਇਹ ਮੈਟਰ ਸੀਗਾ ਟੈਕਨੀਕਲ ਕਿ ਪਾਣੀ ਕਿੰਨਾ ਕਿਸ ਨੂੰ ਦਿੱਤਾ ਜਾ ਸਕਦਾ ਹੈ ਜਾਂ ਐਟ the moment ਕਿੰਨਾ ਦਿੱਤਾ ਜਾ ਸਕਦਾ ਹੈ।
ਹੂੰ ਜੀ ਹੂੰ ਜੀ ਹੂੰ
ਪੰਜਾਬ ਨੇ ਦਾਅਵਾ ਦਿੱਤਾ ਜੀ ਅਸੀਂ ਇੱਕ ਸੌ ਪੰਜ ਪਰਸੈਂਟ ਜਾਂ ਇੱਕ ਸੌ ਚਾਰ ਪਰਸੈਂਟ ਆਲਰੇਡੀ ਦੇ ਚੁੱਕੇ ਹਾਂ ਤੇ ਵੀਹ ਮਈ ਤੱਕ ਨੈਕਸਟ ਕੋਟਾ ਅਸੀਂ ਨਹੀਂ ਦੇ ਸਕਦੇ।
ਹੂੰ ਜੀ।
ਤਾਂ ਵੀਹ ਮਈ ਤੱਕ ਦੇਖੋ, ਜੇ ਆਪਾਂ ਕਹੀਏ ਕਿ ਵੀ ਹਰਿਆਣੇ ਨੂੰ ਕੀ ਤਕਲੀਫ ਹੈ ਤੇ ਵੀਹ ਮਈ ਤੱਕ ਚੁੱਪ ਕਰਕੇ ਬੈਠਾ ਰਹੇ।
ਹੂੰ ਹੂੰ
ਦੇਖੋ, ਜੇ ਕੋਈ ਹੋਰ ਚੀਜ਼ ਹੁੰਦੀ ਤਾਂ ਆਪਾਂ ਚੁੱਪ ਕਰਕੇ ਬਹਿ ਜਾਂਦੇ, ਲੇਕਿਨ ਜੇ ਮਾਮਲਾ ਪਾਣੀ ਦਾ ਹੈ ਤਾਂ ਪਿਆਸਾ ਰਹਿਣਾ, ਦੇਖੋ ਆਪਾਂ ਕਿਸੇ ਲੰਬੀ ਜਰਨੀ ਤੇ ਚਲੇ ਜਾਈਏ, ਬੱਸ ਵਾਲਾ ਬੱਸ ਨਾ ਰੋਕੇ ਤਾਂ ਪਿਆ ਪਾਣੀ ਦੀ ਤ੍ਰੇਹ ਲੱਗੀ ਹੋਏ ਤਾਂ ਬੜਾ ਐਂ ਲੱਗਦਾ ਕਿ ਮੈਂ ਬਈ ਜਿਊਂਗਾ ਕਿਵੇਂ।
ਜੀ। ਹੂੰ ਜੀ
ਤੇ ਕਈ ਦਿਨਾਂ ਦਾ ਮਾਮਲਾ ਤਾਂ ਨੈਚੁਰਲੀ ਹਰਿਆਣੇ ਨੂੰ ਹਰਟ ਕਰਦਾ ਹੈ।
ਹੂੰ ਜੀ।
ਉਧਰੋਂ ਪੰਜਾਬ ਵਾਲੇ ਕਹਿੰਦੇ ਆ ਕਿ ਤੁਸੀਂ ਪਹਿਲਾਂ ਹੀ ਜ਼ਿਆਦਾ ਲੈ ਗਏ ਹੋ, ਤੁਸੀਂ ਆਪਣਾ ਮੈਨੇਜਮੈਂਟ ਕਿਉਂ ਨਹੀਂ ਕੀਤੀ ਕਿ ਤੁਹਾਨੂੰ ਦੇ ਕੇ ਅਸੀਂ।
ਹੂੰ ਮਾਨ ਸਾਹਿਬ, ਉਹਦੇ ਵਿੱਚ ਉਹਨਾਂ ਨੇ ਇੱਕ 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 ਤਰਕ ਵੀ ਦਿੱਤਾ ਹੈ ਨਾ, ਕਹਿੰਦੇ ਕਿ ਅਸੀਂ ਤੁਹਾਨੂੰ ਪਹਿਲਾਂ ਅਪੀਲਾਂ ਵੀ ਕਰ ਦਿੱਤੀਆਂ, ਲੈਟਰ ਲਿਖ ਕੇ ਵੀ ਦੇ ਦਿੱਤੇ ਸੀ ਕਿ ਵੀ ਤੁਸੀਂ ਓਵਰ ਕੰਜ਼ਿਊਮ ਕਰ ਰਹੇ ਹੋ, ਪਹਿਲਾਂ ਹੀ ਦੇਖ ਕੇ ਚਲੋ।
ਜੀ ਹਾਂਜੀ ਜੀ
ਛੇ ਲੈਟਰਾਂ ਦਾ ਜ਼ਿਕਰ ਕੀਤਾ ਕੱਲ ਉਹ ਸਦਨ ਦੇ ਅੰਦਰ ਭਗਵੰਤ ਮਾਨ ਹੋਰਾਂ ਨੇ।
ਹਾਂਜੀ, ਜੇ ਇਹ ਫੈਕਟ ਹੈ, ਜੇ ਉਹਨਾਂ ਨੇ ਪਹਿਲਾਂ ਇਤਲਾਹ ਕਰੀ ਸੀ ਤਾਂ ਹਰਿਆਣੇ ਨੂੰ ਡੈਫੀਨੇਟਲੀ ਖਿਆਲ ਕਰਨਾ ਚਾਹੀਦਾ ਸੀ, ਕਿਉਂਕਿ ਮੇਰਾ ਖਿਆਲ ਜਦੋਂ ਲੈਟਰਸ ਗਈਆਂ ਹੋਣੀਆਂ ਉਦੋਂ ਮੌਸਮ ਮੌਸਮ ਵੀ ਕੋਈ ਠੀਕ ਠਾਕ ਹੋਣਾ ਹੈ, ਤੇ ਹੁਣ ਜਦੋਂ ਇੱਕਦਮ ਵਾਢੀ ਤੋਂ ਬਾਅਦ ਗਰਮੀ ਵੱਧਦੀ ਹੈ, ਉਸੇ ਵੇਲੇ ਅਚਾਨਕ ਪਾਣੀ ਦੀ ਕਮੀ ਵੀ ਚਾਹੇ ਸ਼ਹਿਰ, ਕਸਬੇ, ਪਿੰਡ, ਖੇਤ ਸਭ ਜਗ੍ਹਾ ਆ ਜਾਂਦੀ ਹੈ।
ਹੂੰ ਹੂੰ ਜੀ ਹੂੰ ਹੂੰ
ਸ਼ਾਇਦ ਉਦੋਂ ਲੱਗਦਾ ਹੋਣਾ ਕਿ ਠੀਕ ਹੈ, ਉਹਨਾਂ ਨੇ ਲੈਟਰ ਭੇਜਤੀ, ਕੋਈ ਸਮੱਸਿਆ ਨਹੀਂ ਆਣੀ, ਯਾਨੀ ਸਲੀਪਿੰਗ ਓਵਰ ਏ ਪ੍ਰੋਬਲਮ।
ਜੀ
ਤਾਂ ਉੱਥੇ ਹਰਿਆਣਾ ਵੀ ਗਲਤ ਹੈ ਕਿਤੇ ਨਾ ਕਿਤੇ।
ਹੂੰ ਜੀ
ਤੇ ਪੰਜਾਬ ਦੇ ਲਈ ਹੁਣ ਕਿਉਂਕਿ ਹਰਿਆਣੇ ਵਾਲੇ ਐਲੀਗੇਸ਼ਨ ਬੜੇ ਸੀਰੀਅਸ ਲਗਾ ਰਹੇ ਹੈ ਕਿ ਬੀਬੀਐਮਬੀ ਨੂੰ ਸੀਜ਼ ਕਰ ਲਿਆ, ਉੱਥੇ ਪੰਜਾਬ ਫੋਰਸਿਸ ਲਗਾਤੀਆਂ ਤੇ ਉੱਥੋਂ ਦਾ ਕੰਟਰੋਲ ਇੱਕ ਤਰ੍ਹਾਂ ਇਹਨਾਂ ਨੇ ਹਥਿਆ ਲਿਆ।
ਹੂੰ
ਇਨਫੈਕਟ ਤਾਂ ਮੈਨੂੰ ਨਹੀਂ ਪਤਾ ਕਿ ਇਹਦਾ ਕਿੰਨਾ ਸੱਚਾਈ ਹੈ, ਲੇਕਿਨ
ਹੂੰ ਜੀ ਉਹਦੇ ਵਿੱਚ ਉਹਦੇ ਵਿੱਚ ਸਰ ਇੱਕ ਤਰਕ ਮੈਂ ਇੱਥੇ, ਕਿਉਂਕਿ ਸਾਰੇ ਦਰਸ਼ਕ ਵੀ ਸੁਣ ਰਹੇ ਹੋਣੇ ਆ, ਤੁਸੀਂ ਵੀ ਬੜੇ ਬੜੀ ਨਜ਼ਦੀਕੀਓਂ ਇਸ ਮਸਲੇ ਨੂੰ ਦੇਖ ਰਹੇ ਹੋ, ਉਹਦੇ ਵਿੱਚ ਤਰਕ ਦਿੱਤਾ ਪੰਜਾਬ ਦੀ ਸਰਕਾਰ ਨੇ ਕਿ ਜਿਸ ਤਰੀਕੇ ਨਾਲ ਕਿਸਾਨਾਂ ਨੇ ਵੀ ਜ਼ਿਕਰ ਕੀਤਾ ਹੋਇਆ ਕਿ ਅਸੀਂ ਬੀਬੀਐਮਬੀ ਪਹੁੰਚਾਂਗੇ, ਉੱਥੇ ਧਰਨਾ ਦੇਵਾਂਗੇ, ਤਾਂ ਇੱਕ ਜ਼ਿਕਰ ਇਹ ਵੀ ਆ ਰਿਹਾ ਕਿ ਜਿਸ ਤਰੀਕੇ ਨਾਲ ਪੰਜਾਬ ਦੀ ਸਰਕਾਰ ਦੀਆਂ ਸਟੇਟਮੈਂਟਾਂ ਵੀ ਆਈਆਂ ਕਿ ਅਸੀਂ ਪਾਣੀ ਨਹੀਂ ਦੇਵਾਂਗੇ, ਤਾਂ ਉੱਥੇ ਪੁਲਿਸ ਨੂੰ ਤੈਨਾਤ ਕਰਨ ਦਾ ਇਹ ਵੀ ਤਰਕ ਦਿੱਤਾ ਗਿਆ ਕਿ ਇੱਥੇ ਕੋਈ ਹਾਲਾਤ ਨਾ ਵਿਗੜ ਜਾਣ, ਤਾਂ ਉਸ ਮੁਤੱਲਕ ਇਹ ਸਾਰੀ ਚੀਜ਼ ਕੀਤੀ ਗਈ ਹੈ।
ਜੀ
ਤਾਂ ਇਹ ਇੱਕ ਤਰਕ ਦਿੱਤਾ ਜਾ ਰਿਹਾ, ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਵਾਂ।
ਜੀ ਹਾਂ, ਉਹ ਠੀਕ ਹੈ ਜੀ, ਲਾਅ ਐਂਡ ਆਰਡਰ ਬਣਾਉਣਾ ਬੜਾ ਜ਼ਰੂਰੀ ਹੈ, ਸਪੈਸ਼ਲੀ ਕਿਉਂਕਿ ਸਾਡੇ ਇੰਟਰਨੈਸ਼ਨਲ ਰਿਲੇਸ਼ਨਸ ਵੀ ਵਿਗੜੇ ਹੋਏ ਹੈ ਤੇ ਕੌਣ ਕਿੱਥੇ ਕੀ ਕਰ ਜਾਵੇ ਉਸ ਦਾ ਉਸ ਲਈ ਚੁਕੰਨੇ ਰਹਿਣਾ ਬਹੁਤ ਜ਼ਰੂਰੀ ਹੈ।
ਹੂੰ ਹੂੰ
ਤਾਂ I think ਉਹ ਪੰਜਾਬ ਗਵਰਨਮੈਂਟ ਨੇ ਇੱਕ ਠੀਕ ਸਟੈਪ ਲਿਆ, ਕਿਉਂਕਿ ਫੋਰਸਸ ਲਗਾਉਣ ਨਾਲ ਕੋਈ ਪਾਣੀ ਨੂੰ ਤਾਂ ਨਹੀਂ ਨਾ ਤੁਸੀਂ ਰੋਕ ਸਕਦੇ ਜਾਂ ਚਲਾ ਸਕਦੇ, ਉਹ ਤਾਂ ਰੈਗੂਲੇਟਰੀ ਮੈਕੈਨਿਜ਼ਮ ਹੈ ਜਿਹੜਾ ਬੀਬੀਐਮਬੀ ਵੀ ਕਿਤੇ ਨਾ ਕਿਤੇ ਕੰਪਲੇਂਟ ਕਰ ਰਹੀ ਹੈ ਕਿ ਪੰਜਾਬ ਵਾਲੇ ਸਾਡੇ ਨਾਲ ਧੱਕਾ ਕਰ ਰਹੇ ਹੈ।
ਜੀ ਹੂੰ ਨਹੀਂ ਰੋਕ ਸਕਦੇ। ਜੀ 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 ਹੂੰ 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 ਹੂੰ
ਬਟ ਸਟਿਲ ਮੈਨੂੰ ਇਹ ਲੱਗਦਾ ਕਿ ਪਿਛਲੇ ਦਿਨੋਂ ਜਦੋਂ ਇਹ ਵਿਵਾਦ ਚੱਲਿਆ ਸੀ, ਉਸ ਤੋਂ ਬਾਅਦ ਹਰਿਆਣੇ ਪੰਜਾਬ ਦੇ ਖਿੱਤਿਆਂ ਵਿੱਚ ਬਾਰਿਸ਼ ਵੀ ਅਚਾਨਕ ਆ ਗਈ, ਵਿਚ ਵਾਸ ਨਾਟ ਐਕਸਪੈਕਟਡ।
ਜੀ
ਉਹਦੇ ਨਾਲ ਕੁਝ ਰਿਲੀਫ ਹੋਇਆ ਜੀ, ਜਿਹੜੀਆਂ ਬਾਰਾਨੀ ਕਿਸਮ ਦੀਆਂ ਫਸਲਾਂ ਹੈ ਉਹਨਾਂ ਦੀ ਬਿਜਾਈ ਹੋ ਸਕੇਗੀ।
ਹੂੰ
ਅਦਰਵਾਈਜ਼ ਜਿਹੜੀ ਅੱਜ ਕੱਲ੍ਹ ਜੀ ਉੱਥੇ ਜਿਹੜੀ ਕਾਟਨ ਦੀ ਬਿਜਾਈ ਹੋਣੀ ਹੁੰਦੀ ਹੈ, ਉਹਦੇ ਲਈ ਜਿਹੜੀ ਰੌਣੀ ਦੀ ਬੜੀ ਸਖਤ ਜ਼ਰੂਰਤ ਹੁੰਦੀ ਹੈ, ਪ੍ਰੀ ਇਰੀਗੇਸ਼ਨ ਜਿਹਨੂੰ ਕਹਿ ਦਿੰਦੇ ਹੈ।
ਹੂੰ ਜੀ
ਜੇ ਉਹ ਨਹੀਂ ਹੁੰਦੀ ਤਾਂ ਉਹ ਬਿਜਾਈ ਹੋ ਨਹੀਂ ਸਕਦੀ ਤੇ ਬਾਅਦ ਜਦੋਂ ਸਮਾਂ ਟੱਪ ਜਾਂਦਾ ਫਿਰ ਹੋਰ ਕੋਈ ਆਲਟਰਨੇਟ ਕ੍ਰੌਪ ਨਹੀਂ ਹੈਗੀ ਜੀ।
ਹੂੰ
ਤਾਂ ਇਸ ਕਰਕੇ ਇਹ ਜ਼ਰੂਰ ਹੈ, ਲੇਕਿਨ ਵੀਹ ਮਈ ਬਹੁਤ ਹੀ ਦੂਰ ਵੀ ਨਹੀਂ ਹੈ।
ਜੀ ਜੀ ਹੂੰ
ਵੀਹ ਮਈ ਤੋਂ ਬਾਅਦ ਹੁਣ ਉਧਰੋਂ ਇਹ ਵੀ ਖਬਰ ਆ ਰਹੀ ਹੈ ਕਿ ਡੈਮ 'ਚ ਪਾਣੀ ਘਟ ਰਿਹਾ ਹੈ, ਬਟ I believe ਕਿ ਉਹ ਫਿਰ ਵੀ ਪਾਣੀ ਕੁਛ ਨਾ ਕੁਛ ਹਰਿਆਣੇ ਨੂੰ ਦੇ ਸਕਦੇ ਨੇ, ਚਾਹੇ ਉਹ ਪੀਣ ਵਾਸਤੇ ਹੋਏ, ਚਾਹੇ ਥੋੜੀ ਬਹੁਤ ਸਿੰਚਾਈ ਵਾਸਤੇ ਹੋਵੇ।
ਹੂੰ ਹੂੰ ਜੀ
ਤੇ ਹਰਿਆਣੇ ਨੂੰ ਚਾਹੀਦਾ ਹੈ ਕਿ ਉਸ ਪਾਣੀ ਨੂੰ ਬੜੇ ਸੰਭਲ ਕੇ, ਬੜੇ ਤਰੀਕੇ ਨਾਲ ਉਹਨੂੰ ਮੈਨੇਜ ਕਰਕੇ ਉਹਦਾ ਵਿਤਰਨ ਕਰਨ ਕਿ ਸਭ ਨੂੰ ਥੋੜਾ ਥੋੜਾ ਮਿਲੇ ਟਿਲ ਮਾਨਸੂਨ ਅਰਾਈਵ।
ਹੂੰ
ਮਾਨਸੂਨ ਤੋਂ ਬਾਅਦ ਤਾਂ ਦੂਜਾ ਮਾਮਲਾ ਹੋ ਜਾਂਦਾ ਜੀ ਕਿ ਸਾਨੂੰ ਹਰਿਆਣੇ ਨੇ ਡੁਬੋਤਾ, ਸਾਨੂੰ ਪੰਜਾਬ ਨੇ ਡੁਬੋਤਾ, ਉਹ ਮਸਲਾ ਹੀ ਬਣ ਜਾਂਦਾ।
ਬਿਲਕੁਲ, ਇੱਥੇ ਇਹੀ ਇਹੀ ਤਰਕ ਦਿੱਤਾ ਗਿਆ ਜੀ। ਬਿਲਕੁਲ, ਪੰਜਾਬ ਦੀ ਸਰਕਾਰ ਵੱਲੋਂ ਇਹੀ ਤਰਕ ਦਿੱਤਾ ਗਿਆ, ਕਹਿੰਦਾ ਕਿ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਸੀਗੇ ਉਦੋਂ ਅਸੀਂ ਪਾਣੀ ਦਾ ਪੁੱਛਿਆ ਵੀ ਹਰਿਆਣੇ ਨੂੰ ਚਾਹੀਦਾ ਪਾਣੀ ਤੇ ਰਾਜਸਥਾਨ ਨੂੰ ਚਾਹੀਦਾ, ਤਾਂ ਉੱਥੇ ਕਹਿੰਦੇ ਕਿ ਅਸੀਂ ਲਿਖਤੀ ਲਿਆ ਉਹਨਾਂ ਤੋਂ, ਉਹਨਾਂ ਨੇ ਮਨਾ ਕੀਤਾ ਸਾਫ਼ ਤੌਰ ਤੇ ਕਿ ਨਹੀਂ, ਸਾਨੂੰ ਨਹੀਂ ਪਾਣੀ ਚਾਹੀਦਾ।
ਹਾਂਜੀ ਹਾਂਜੀ ਜੀ।
ਕਹਿੰਦੇ ਕਿ ਡੁੱਬਣ ਲਈ ਪੰਜਾਬ, ਤੇ ਫਿਰ ਜਦੋਂ ਪਾਣੀ ਦੀ ਕਿੱਲਤ ਆਵੇ ਉਦੋਂ ਫਿਰ ਪੰਜਾਬ ਦੀਆਂ ਬੁਰਾਈਆਂ ਵੀ ਰੱਜ ਕੇ ਹੁੰਦੀਆਂ ਨੇ।
ਇਹ ਭੋਗਲ ਸਾਹਿਬ, ਇਹ ਨਾ ਐਕਚੁਅਲੀ ਐਗਜ਼ੈਕਟਲੀ ਰਾਈਪੇਰੀਅਨ ਰਾਈਟਸ ਵਿੱਚ ਵੀ ਇਹੀ ਹੈ ਕਿ ਜਿੱਥੋਂ ਕੋਈ ਨਦੀ ਟੱਪਦੀ ਹੈ, ਉਹਦੇ ਜਿਹੜੇ ਸਾਈਡਾਂ ਤੇ ਜੋ ਵੀ ਵਸਿੰਦੇ ਹੁੰਦੇ ਹੈ, ਪਹਿਲਾ ਰਾਈਟ ਉਹਦਾ ਉਹਨਾਂ ਦਾ ਇਸ ਲਈ ਮੰਨਿਆ ਜਾਂਦਾ ਹੈ ਕਿ ਨੁਕਸਾਨ ਵੀ ਉਹੀ ਲੋਕ ਝੱਲਦੇ ਨੇ।
ਹੂੰ ਜੀ ਹੂੰ ਉਹੀ ਚੱਲਦੇ ਨੇ ਜੀ। ਹੂੰ
ਹਾਂਜੀ, ਇਸ ਲਈ ਉਹ ਐਜ਼ ਏ ਕੰਪਨਸੇਟਰੀ ਮੈਕੈਨਿਜ਼ਮ ਉਹਨਾਂ ਵਿੱਚ ਇਹ ਹੈਗਾ। ਤੇ ਹਰਿਆਣੇ ਨੇ ਕਿਉਂਕਿ ਉਸ ਚੀਜ਼ ਨੂੰ ਨਹੀਂ ਸਵੀਕਾਰ ਕੀਤਾ, ਤੇ ਫਿਰ ਉਹਨਾਂ ਨੇ ਖੁਦ ਹਰਿਆਣੇ ਨੇ ਫਿਰ ਇਹ ਵੀ ਕਹਿਤਾ ਇੱਕ ਤਰ੍ਹਾਂ ਇਨਡਾਇਰੈਕਟਲੀ ਕਿ ਰਾਈਪੇਰੀਅਨ ਰਾਈਟਸ ਤਾਂ ਪੰਜਾਬ ਵਿੱਚ ਹੀ ਵਸਦੇ ਨੇ ਇਸ ਗੱਲ ਨੂੰ।
ਹੂੰ ਹੂੰ ਅ ਮਾਨ ਸਾਹਿਬ, ਇੱਕ ਗੱਲ ਜਿਵੇਂ ਤੁਸੀਂ ਜ਼ਿਕਰ ਕਰ ਹੀ ਰਹੇ ਸੀਗੇ, ਇਸ ਵੇਲੇ ਵੈਸੇ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ ਹਰਿਆਣੇ ਵਾਲੇ ਪਾਸੇ ਹਾਲਾਤ ਕੀ ਹੈਗੇ ਨੇ ਪਾਣੀ ਨੂੰ ਲੈ ਕੇ, ਜਾਂ ਜਿਸ ਤਰੀਕੇ ਨਾਲ ਹੁਣ ਫਸਲ ਦਾ ਅਗਲੀ ਫਸਲ ਦੀ ਤਿਆਰੀ ਕਰਨੀ ਹੈ, ਤਾਂ ਉਸ ਤੋਂ ਪਹਿਲਾਂ ਦੇ ਹਾਲਾਤ ਕੀ ਨੇ? ਕਿ ਸੱਚੀ ਪੀਣ ਵਾਲੇ ਪਾਣੀ ਤੋਂ ਵੀ ਆਵਾਜ਼ਾਰ ਹੋਏ ਪਏ ਨੇ ਲੋਕ ਇਸ ਵੇਲੇ?
ਡੈਫੀਨੇਟਲੀ ਜੀ, ਪੀਣ ਵਾਲੇ ਪਾਣੀ ਤੋਂ ਵਾਕਈ ਬਹੁਤ ਸਾਰੇ ਜ਼ਿਲ੍ਹਿਆਂ 'ਚ, ਇਨਕਲੂਡਿੰਗ ਮਾਈ ਸਰਸਾ ਡਿਸਟ੍ਰਿਕਟ, ਬਹੁਤ ਕਮੀ ਆਈ ਪਈ ਹੈ। ਜਲ ਘਰ ਜਿਹੜੇ ਖਾਲੀ ਹੋਏ ਪਏ ਹੈ।
ਹੂੰ
ਪਿੱਛੇ ਜੇ ਕੁਝ ਲੋਕਾਂ ਨੇ ਜਦੋਂ ਨਹਿਰ ਦੀ ਵਾਰੀ ਆਈ ਤੇ ਜਿਹੜੇ ਟੈਂਕਰ ਵਾਲੇ ਲੋਕ ਹੈ, ਟੈਂਕਰ ਮਾਫੀਆ ਵਰਡ ਤਾਂ ਨਹੀਂ ਯੂਜ਼ ਕਰੂੰਗਾ, ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਉੱਥੋਂ ਭਰ ਲਿਆਈਏ, ਤਾਂ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਉਹਨਾਂ ਨੂੰ ਰੋਕਤਾ ਕਿ ਇਹ ਇਹ ਨਹੀਂ ਹੋ ਸਕਦਾ।
ਹੂੰ ਜੀ ਹੂੰ ਹੂੰ ਹੂੰ
ਪਿੰਡ ਵਾਲਿਆਂ ਨੇ ਇਹ ਵੀ ਕਦਮ ਉਠਾਏ ਹੈ ਕਿ ਜੋ ਪਾਣੀ ਵੇਸਟ ਕਰਦਾ ਫੜਿਆ ਗਿਆ, ਉਹਨੂੰ ਪੰਚਾਇਤ ਪੰਜ ਸੌ ਰੁਪਏ ਜੁਰਮਾਨਾ ਕਰੇਗੀ।
ਹੂੰ ਜੀ
ਇਹ ਚੀਜ਼ਾਂ ਸ਼ਹਿਰ ਨਾਲ ਜੁੜੀਆਂ ਹੁੰਦੀਆਂ, ਪਿੰਡਾਂ 'ਚ ਕਦੇ ਸੁਣਨ ਨੂੰ ਨਹੀਂ ਮਿਲੀਆਂ ਕਿ ਜੀ ਪਾਣੀ ਕੋਈ ਵੇਸਟ ਕਰ ਰਿਹਾ ਤਾਂ ਉਹਦੇ ਉੱਤੇ ਜੁਰਮਾਨਾ ਕੀਤਾ ਜਾਏ।
ਹੂੰ ਜੀ
So problem is really serious, ਖਾਸ ਕਰਕੇ ਪੀਣ ਦੇ ਪਾਣੀ ਦੀ, ਤੇ ਟੈਂਕਰ ਵਗੈਰਾ ਲੋਕ ਜਿਹੜੇ ਪੈਸੇ ਦੇ ਕੇ ਅਕਸਰ ਮੰਗਵਾ ਰਹੇ ਹੈ ਕਿ ਸਾਡੇ ਆਸ-ਪਾਸ ਕਿਤੇ ਪਾਣੀ ਅਸੀਂ ਉਪਲਬਧ ਕਰਾ ਸਕੀਏ।
ਹੂੰ
ਤਾਂ ਇਹ ਇਹ ਇੰਨੀ ਗੰਭੀਰ ਸਮੱਸਿਆ ਪਹਿਲਾਂ ਵੇਖਣ ਨੂੰ ਬਹੁਤ ਸਾਲਾਂ 'ਚ ਨਹੀਂ ਮਿਲੀ ਜਿੰਨੀ ਐਤਕੀ ਸਾਹਮਣੇ ਆਈ ਹੈ, ਤੇ ਰੀਜ਼ਨ ਇਹਦਾ ਇਹ ਵੀ ਹੈ ਜੀ।
ਹੂੰ ਮਾਨ ਸਾਹਿਬ, ਜੀ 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 ਮਾਨ ਸਾਹਿਬ, ਇੱਕ ਬੜੀ ਬੜੀ ਅਹਿਮ ਚੀਜ਼ ਹੈ ਇੱਥੇ ਜਦੋਂ ਅਸੀਂ ਸਮਝਦੇ ਹਾਂ, ਕਿਉਂਕਿ ਜਿੱਥੇ ਆਪਾਂ ਲਗਾਤਾਰ ਦੇਖ ਰਹੇ ਹਾਂ ਕਿ ਮੌਸਮ ਦੇ ਵਿੱਚ ਤਬਦੀਲੀਆਂ ਆ ਰਹੀਆਂ, ਪਾਣੀ ਦੀ ਕਿੱਲਤ ਵੱਧਦੀ ਜਾ ਰਹੀ ਹੈ, ਡੈਮਾਂ ਦੇ ਵਿੱਚ ਪਾਣੀ ਘਟਦਾ ਜਾ ਰਿਹਾ ਹੈ।
ਜੀ
ਇਹਨਾਂ ਹਾਲਾਤਾਂ ਦੇ ਵਿੱਚ ਅਸੀਂ ਜਿਵੇਂ ਵਿਦੇਸ਼ੀ ਮੁਲਕਾਂ ਤੋਂ ਅਸੀਂ ਬਹੁਤ ਕੁਝ ਨਵਾਂ ਚੀਜ਼ਾਂ ਆਪਣੇ ਵੱਲੋਂ ਗ੍ਰਹਿਣ ਕਰਦੇ ਜਾ ਰਹੇ ਹਾਂ। ਅਸੀਂ ਬ੍ਰਾਂਡਡ ਕੱਪੜੇ ਪਾਉਣੇ ਸ਼ੁਰੂ ਕਰਤੇ, ਅਸੀਂ ਬ੍ਰਾਂਡਡ ਗੱਡੀਆਂ ਦੇ ਵਿੱਚ ਬਹਿਣਾ ਸ਼ੁਰੂ ਕਰਤਾ, ਅਸੀਂ ਬ੍ਰਾਂਡਡ ਥਾਵਾਂ ਤੇ ਜਾ ਕੇ ਕੌਫੀਆਂ ਪੀਣਾ ਸ਼ੁਰੂ ਕਰਤਾ। ਅਸੀਂ ਉਹ ਸਾਰੀਆਂ ਚੀਜ਼ਾਂ ਅਡਾਪਟ ਕਰ ਰਹੇ ਹਾਂ, ਪਰ ਉਹਨਾਂ ਦੀ ਇਹ ਚੀਜ਼ ਨਹੀਂ ਅਡਾਪਟ ਕਰ ਰਹੇ। ਜਿਵੇਂ ਆਸਟ੍ਰੇਲੀਆ ਦਾ ਅਸੀਂ ਉਦਾਹਰਣ ਦੇਣਾ ਹੋਵੇ, ਉਹ ਜਿਹੜਾ ਰੇਨ ਵਾਟਰ ਹੈਗਾ ਉਹਨੂੰ ਕਿੰਨਾ ਸੰਭਾਲਦੇ ਨੇ, ਹਨਾ।
ਜੀ ਜੀ ਬਿਲਕੁਲ
ਆਪਣੇ ਦੋਵਾਂ ਸੂਬਿਆਂ ਦੇ ਵਿੱਚ ਮੈਨੂੰ ਲੱਗਦਾ ਕਿ ਸਰਕਾਰਾਂ ਨੂੰ ਇੱਧਰਲੇ ਪਾਸੇ ਵੀ ਧਿਆਨ ਦੇਣਾ ਚਾਹੀਦਾ ਕਿ ਵੱਡੀ ਪੱਧਰ ਤੇ ਇਸ ਪਾਸੇ ਜੇ ਧਿਆਨ ਦਿੱਤਾ ਜਾਵੇ, ਰੇਨ ਵਾਟਰ ਜਿਹੜਾ ਹੈਗਾ ਉਹਨੂੰ ਸੰਭਾਲਿਆ ਜਾਵੇ, ਤਾਂ ਬਹੁਤ ਸਾਰੇ ਮਸਲੇ ਹੱਲ ਹੋ ਸਕਦੇ ਨੇ।
ਜੀ। ਭੋਗਲ ਸਾਹਿਬ, ਮੈਂ ਮਾਰਚ ਵਿੱਚ ਹੀ ਆਸਟ੍ਰੇਲੀਆ ਫੇਰੀ ਲਾ ਕੇ ਆਇਆ ਤੇ ਮੈਂ ਦੇਖਿਆ ਕਿ ਲੋਕ ਬੜੇ ਉੱਥੇ ਸੈਂਸਿਟਿਵ ਹੈ ਟੁਵਰਡਸ ਵਾਟਰ ਕੰਜ਼ਰਵੇਸ਼ਨ, ਐਂਡ ਉੱਥੇ ਚਾਹੇ ਉਹ ਅਰਬਨ ਲੋਕ ਹੈ, ਚਾਹੇ ਪਿੰਡ ਦੇ ਲੋਕ ਹੈ, ਉਹ ਪਾਣੀ ਨੂੰ ਮਤਲਬ ਬਿਲਕੁਲ ਵੇਸਟ ਨਹੀਂ ਕਰ ਸਕਦੇ, ਬੜਾ ਵੱਡਾ ਗੁਨਾਹ ਹੈ ਉੱਥੇ।
ਜੀ
ਤੇ ਪਾਣੀ ਚਾਹੇ ਖੇਤ ਵਾਸਤੇ ਇਕੱਠਾ ਕਰਨ, ਚਾਹੇ ਸ਼ਹਿਰ ਜਿਹੜੇ ਕਸਬੇ ਜਾਂ ਟਾਊਨ ਜਾਂ ਸਬਰਬਸ ਹੈ, ਉਹਦੇ ਵਿੱਚ ਉਹਨਾਂ ਨੇ ਬਕਾਇਦਾ ਰੀਸਾਈਕਲਿੰਗ ਸਿਸਟਮਸ ਲਗਾਏ ਹੋਏ ਹੈ ਕਿ ਤੁਹਾਡੀ ਫਲੱਸ਼ ਵਗੈਰਾ ਵਿੱਚ ਤਾਂ ਰੀਸਾਈਕਲਡ ਪਾਣੀ ਆਏਗਾ ਤੇ ਬਾਕੀ ਤੁਹਾਡਾ ਫਰੈਸ਼ ਵਾਟਰ ਆਏਗਾ।
ਹੂੰ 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 ਜੀ ਹੂੰ
ਸੈਕੰਡਲੀ, ਸੜਕਾਂ ਤੋਂ ਜਿਹੜਾ ਵਗਦਾ ਪਾਣੀ ਹੈ ਉਹਨੂੰ ਉਸੇ ਵੇਲੇ ਹੀ ਉਹਨੂੰ ਇੱਕ ਤਰ੍ਹਾਂ ਦਾ ਹਾਰ ਹਾਰਨੈਸ ਕਰਕੇ ਨੇੜੇ ਨੇੜੇ ਉਹਨਾਂ ਨੇ ਛੋਟੇ ਛੋਟੇ, ਜਿਹਨੂੰ ਆਪਾਂ ਤਾਂ ਛੱਪੜ ਕਹਿ ਦਾਂਗੇ, ਉਵੇਂ ਦੇ ਵਾਟਰ ਵਾਟਰ ਬਾਡੀਜ਼ ਬਣਾਈਆਂ ਹੋਈਆਂ ਜਿਹਦੇ ਵਿੱਚ ਉਹ ਇਕੱਠਾ ਕਰ ਲੈਂਦੇ ਆ।
ਹੂੰ ਜੀ ਹੂੰ
ਉਦੋਂ ਬਾਅਦ ਉੱਥੇ ਜੇ ਤੁਸੀਂ ਨਜ਼ਰ ਮਾਰੋਗੇ ਤਾਂ ਸਾਰਾ ਕੁਝ ਹੀ ਹਰਾ ਭਰਾ ਹੈ ਜੀ, ਉੱਥੇ ਲੱਗਦਾ ਕਿ ਕੋਈ ਪਾਣੀ ਦੀ ਕਮੀ ਨਹੀਂ ਹੋਏਗੀ।
ਹੂੰ
ਬਟ ਇਨ ਰਿਐਲਿਟੀ ਮੈਨੂੰ ਬਹੁਤ ਅੱਛੇ ਅੰਕੜੇ ਨਹੀਂ ਪਤਾ ਕਿ ਆਪਣੇ ਭਾਰਤ ਨਾਲੋਂ ਵੀ ਜ਼ਿਆਦਾ ਕਮੀ, ਵੱਡੀ ਕਮੀ ਪਾਣੀ ਦੀ ਹੈ, ਲੇਕਿਨ with good management, with good practices ਉਹਨਾਂ ਨੂੰ ਉਹ ਕਮੀ ਨੂੰ ਦੂਰ ਕੀਤਾ ਹੋਇਆ, ਕਿਤੇ ਨਹੀਂ ਦਿਖਦੀ।
ਜੀ ਹੂੰ
ਲੋਕ ਜ਼ਿੰਮੇਵਾਰੀ ਨਾਲ ਆਪਣਾ ਪਾਣੀ ਵੇਸਟ ਨਹੀਂ ਕਰਨਗੇ ਕਿ ਵਾਟਰਿੰਗ ਲੌਨਸ ਦੀ ਨਹੀਂ ਕਰਨੀ, ਗੱਡੀਆਂ ਨਹੀਂ ਧੋਣੀਆਂ ਤਾਂ ਨਹੀਂ ਧੋਣੀਆਂ।
ਹੂੰ
ਕੋਈ ਰਿਸਟ੍ਰਿਕਸ਼ਨ, ਜੁਰਮਾਨਾ ਨਹੀਂ ਕਰਨ ਦੀ ਲੋੜ, ਆਪਣੇ ਆਪ ਹੀ ਲੋਕ ਸੈਂਸਿਟਿਵ ਹੋ ਗਏ। ਜਿਵੇਂ ਹੁਣ ਆਪਾਂ ਇੱਧਰ ਵਾਪਸ ਆਪਣੇ ਇਲਾਕੇ ਚ ਆਈਏ ਤਾਂ ਖੇਤੀਬਾੜੀ ਵਿੱਚ ਵੀ ਅਸੀਂ ਚਾਹੇ ਠੀਕ ਹੈ ਪੈਦਾਵਾਰ ਬਹੁਤ ਕਰ ਰਹੇ ਹਾਂ, ਲੇਕਿਨ ਅਸੀਂ ਪਿਛੜੇ ਕਾਫੀ ਹੋਏ ਹਾਂ।
ਜੀ। ਹੂੰ
ਕਲਾਈਮੇਟ ਰੈਜ਼ੀਲੀਐਂਟ ਫਾਰਮਿੰਗ ਜਿਹੜੀ ਹੁਣ ਦੁਨੀਆ ਵਿੱਚ ਸ਼ਬਦ ਚੱਲ ਰਿਹਾ ਹੈ, ਅਸੀਂ ਉਹਦੇ ਅਜੇ ਨੇੜੇ ਤੇੜੇ ਵੀ ਨਹੀਂ।
ਬਿਲਕੁਲ। ਹੂੰ
ਅਸੀਂ ਤਾਂ ਅਜੇ ਸਰਵਾਈਵਲ ਵਾਲੀ ਖੇਤੀ ਕਰ ਰਹੇ ਹਾਂ ਕਿ ਵੀ ਮੇਰਾ ਨਰਮਾ ਜਾਂ ਮੇਰਾ ਝੋਨਾ ਹੋ ਜਾਵੇ ਕਿਵੇਂ ਨਾ ਕਿਵੇਂ, ਦਾਣੇ ਬਣ ਜਾਣ, ਮੰਡੀ ਤੱਕ ਅਸੀਂ ਇਹਦਾ ਪਹੁੰਚਾ ਸਕੀਏ।
ਨਹੀਂ ਜੀ। ਹੂੰ ਜੀ।
ਉਹਦੇ ਲਈ ਬਹੁਤ ਟੇਢੇ ਮਸਲੇ ਇਹ ਵੀ ਹੈ ਕਿ ਉਧਰ ਦੇ ਜਿਹੜੇ ਸੀਡਸ ਹੈ ਉਹ ਸਾਡੇ ਨਾਲੋਂ ਡਿਫਰੈਂਟ ਹੈ।
ਹੂੰ ਜੀ। ਹੂੰ
ਉਹਦੇ 'ਚ ਇੱਕ ਤਾਂ ਜੈਨੇਟਿਕਲੀ ਮੋਡੀਫਾਈਡ ਸੀਡਸ ਬਹੁਤ ਹੈ, ਉਹਨਾਂ ਦੇ ਟ੍ਰੇਟਸ ਹਰ ਤਰ੍ਹਾਂ ਦੇ ਪੋਸੀਬਲ ਹੈ ਕਿ ਘੱਟ ਪਾਣੀ ਵਾਲੇ, ਖਾਰੇ ਪਾਣੀ 'ਚ ਪੈਦਾ ਹੋਣ ਵਾਲੇ ਝੋਨੇ ਉੱਥੇ ਕਾਮਯਾਬ ਹੋ ਚੁੱਕੇ ਹੈ।
ਜੀ। ਹੂੰ ਜੀ।
ਲੇਕਿਨ ਸਾਡੇ ਰੈਗੂਲੇਟਰੀ ਅਥਾਰਟੀਜ਼ ਜਿਹੜੀ ਕਿਸਾਨ ਦੇ ਹੱਥ 'ਚ ਨਹੀਂ, ਜਿਹੜੀ ਸਿਟੀਜ਼ਨ ਦੇ ਹੱਥ 'ਚ ਨਹੀਂ, ਗਵਰਨਮੈਂਟ ਦੇ ਹੱਥ 'ਚ ਹੈ, ਉਹਦੇ 'ਚ ਰੈੱਡ ਟੇਪਿਜ਼ਮ ਬਹੁਤ ਵੱਡੀ ਹੈ ਜਿਹੜਾ ਉਸ ਨੂੰ ਕਦੇ ਪਾਸ ਨਹੀਂ ਹੋਣ ਦਿੰਦੀ।
ਜੀ।
ਤੇ ਤੁਸੀਂ ਨਰਮੇ ਬਾਰੇ ਸੁਣਿਆ ਹੋਣਾ ਕਿ ਸਾਡੇ ਕੋਲ ਬੀ ਟੀ ਵਨ ਤੇ ਬੀ ਟੀ ਟੂ ਦੋ ਹੀ ਵੈਰਾਈਟੀਜ਼ ਅੱਜ ਤੱਕ ਆਈਆਂ, ਉਸ ਤੋਂ ਅੱਗੇ ਅਸੀਂ ਨਹੀਂ ਵੱਧ ਸਕੇ।
ਹੂੰ ਜੀ ਜੀ ਬਿਲਕੁਲ। ਹੂੰ
ਜਿਵੇਂ ਮੈਂ ਸ਼ੁਰੂ ਚ ਰਾਈਸ ਦਾ ਤੁਹਾਨੂੰ ਐਗਜ਼ਾਮਪਲ ਦਿੱਤਾ, ਆਈ ਸੀ ਏ ਆਰ ਨੇ ਜ਼ਰੂਰ ਡਿਵੈਲਪ ਕੀਤਾ, ਅਸੀਂ ਚਾਹੁੰਦੇ ਹਾਂ ਜਲਦੀ ਫਾਰਮਰ ਕੋਲ ਆਏ, ਪਾਣੀ ਵੀ ਬਚੇ।
ਜੀ। ਹੂੰ ਹੂੰ
ਨਵੀਆਂ ਵਿਧੀਆਂ ਹਰਿਆਣਾ ਨੇ ਬੜੀ ਜਲਦੀ ਅਡਾਪਟ ਕੀਤੀਆਂ, ਡਾਇਰੈਕਟਲੀ ਸੀਡਡ ਰਾਈਸ, ਝੋਨੇ ਨੂੰ ਕਣਕ ਦੀ ਤਰ੍ਹਾਂ ਮਸ਼ੀਨ ਨਾਲ ਕੇਰ ਦਿੰਦੇ ਆ ਜੀ, ਉਹ ਅੱਜ ਕੱਲ੍ਹ ਸਾਡੇ ਖੇਤ ਖਾਲੀ ਪਏ ਹੈ।
ਜੀ। ਹੂੰ ਜੀ।
ਇਹ ਇੱਕ ਅੱਛੀ ਗੱਲ ਹੈ ਕਿ ਸਾਨੂੰ ਪਾਣੀ ਦੀ ਝੋਨੇ ਲਈ ਫਿਲਹਾਲ ਲੋੜ ਨਹੀਂ।
ਹੂੰ
ਅਗਲੇ ਮਹੀਨੇ ਅਸੀਂ ਉਹਦੀ ਬਿਜਾਈ ਕਰ ਦਾਂਗੇ ਜੀ, ਉਦੋਂ ਤੱਕ ਉਮੀਦ ਹੈ ਕਿ ਪਾਣੀ ਦੀ ਸਿਚੁਏਸ਼ਨ ਈਜ਼ ਆਊਟ ਹੋ ਜਾਏਗੀ।
ਜੀ ਜੀ। ਮਾਨ ਸਾਹਿਬ, ਜਾਂਦੇ ਜਾਂਦੇ ਆਪਾਂ ਇੱਕ ਜਿਹੜਾ ਮਸਲਾ ਇਸ ਵੇਲੇ ਉਲਝਿਆ ਹੋਇਆ, ਜਿਸ ਤਰੀਕੇ ਨਾਲ ਕਿਸਾਨ ਅੱਜ ਕੋਸ਼ਿਸ਼ ਕਰ ਰਹੇ ਸੀਗੇ ਸ਼ੰਭੂ ਥਾਣੇ ਤੇ ਪਹੁੰਚਣ ਦੀ, ਘਿਰਾਓ ਕਰਨ ਦੀ, ਤਾਂ ਹਰਿਆਣੇ ਵਾਲੇ ਪਾਸੇ ਵੀ ਆਉਣ ਦੀ ਕੋਸ਼ਿਸ਼ ਕੀਤੀ, ਇੱਧਰੋਂ ਪੰਜਾਬ ਵਾਲੇ ਪਾਸੇ ਵੀ ਜਾਣ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਰੋਕ ਦਿੱਤਾ ਗਿਆ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਇੱਕ ਸਟੇਟਮੈਂਟ ਆਈ ਸੀ, ਕਹਿੰਦੇ ਕਿ ਜਿਹੜੇ ਧਰਨੇ ਆਮ ਲੋਕਾਂ ਨੂੰ ਤੰਗ ਕਰਨ ਲਈ ਲਾਏ ਜਾਂਦੇ ਨੇ ਜਾਂ ਸੜਕਾਂ ਰੋਕ ਕੇ ਜਾਂ ਰੇਲਾਂ ਰੋਕ ਕੇ ਜਿਨ੍ਹਾਂ ਦੇ ਨਾਲ ਆਮ ਸ਼ਹਿਰੀ ਨੂੰ ਦਿੱਕਤ ਆ ਰਹੀ ਹੈ, ਉਹਨਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ, ਉਹਨਾਂ ਦੇ ਖਿਲਾਫ ਐਕਸ਼ਨ ਹੋਊਗਾ। ਤਾਂ ਉਸ ਮੁਤਲਕ ਅੱਜ ਕਿਸਾਨ ਵੈਸੇ ਵੀ ਰੋਸ ਦੇ ਵਿੱਚ ਸੀਗੇ ਕਿਉਂਕਿ ਜਿਸ ਤਰੀਕੇ ਨਾਲ ਪਿਛਲੇ ਦਿਨਾਂ ਦੇ ਵਿੱਚ ਸ਼ੰਭੂ ਬੈਰੀਅਰ ਤੋਂ ਹਟਾਇਆ ਗਿਆ ਉਹਨਾਂ ਨੂੰ ਜਾਂ ਖਨੌਰੀ ਵਾਲੇ ਪਾਸਿਓਂ ਹਟਾਇਆ ਗਿਆ, ਤਾਂ ਉਹ ਅਸਰ ਕਿਸਾਨਾਂ ਦੇ ਉੱਪਰ ਸੀਗਾ।
ਜੀ ਜੀ ਸ਼ਾਇਦ ਕਨੈਕਸ਼ਨ, ਹਾਂਜੀ।
ਅੱਜ ਇਹ ਜਿਹੜਾ ਅੱਜ ਦਾ ਮਾਹੌਲ ਬਣਿਆ, ਇਹਨੂੰ ਕਿਸ ਤਰੀਕੇ ਨਾਲ ਦੇਖ ਰਹੇ ਹੋ ਤੁਸੀਂ?
ਇਹ ਇਸ ਇਸ ਵਿੱਚ ਭੋਗਲ ਸਾਹਿਬ, ਇੱਕ ਤਾਂ ਜਿਹੜੀ ਚਾਰ, ਮੇਰੇ ਖਿਆਲ ਚਾਰ ਤਰੀਕ ਨੂੰ ਇੱਕ ਮੀਟਿੰਗ ਹੋਣੀ ਸੀ ਚਾਰ, ਉਹ ਉਹ ਮਤਲਬ ਕਿ ਉਹ ਰੱਦ ਹੋ ਗਈ।
ਚਾਰ ਮਈ ਦੀ ਸੀ। ਜੀ ਜੀ, ਉਹ ਰੱਦ ਹੋ ਗਈ। ਹਾਂਜੀ।
ਉਹ ਮੈਨੂੰ ਨਹੀਂ ਲੱਗਦਾ ਕਿ ਉਹ ਰੱਦ ਹੋਣੀ ਚਾਹੀਦੀ ਸੀ।
ਹੂੰ
ਦੇਖੋ, ਇਹ ਪਾਣੀ ਦੇ ਜਿਹੜੇ ਡਿਸਪਿਊਟ ਹੈ ਇਹ ਤੇ ਪੁਰਾਣੇ ਹੈ, ਚੱਲਦੇ ਰਹਿਣਗੇ।
ਜੀ। ਹੂੰ
ਇਹ ਫਾਰਮਰਸ ਇਸ਼ੂ ਅਲੱਗ ਸੀਗਾ ਜਿਹੜਾ ਜਿਸ ਲਈ ਉਹ ਮੀਟਿੰਗ ਹੋਣੀ ਸੀ, ਉਹਦਾ ਨਤੀਜਾ ਚਾਹੇ ਕੁਝ ਵੀ ਨਾ ਨਿਕਲਦਾ, ਉਹ ਮੀਟਿੰਗ ਜ਼ਰੂਰ ਹੋਣੀ ਚਾਹੀਦੀ ਸੀ।
ਹੂੰ ਜੀ।
ਤੇ ਉਹ ਮੀਟਿੰਗ ਮੈਨੂੰ ਲੱਗਦਾ ਨਹੀਂ ਹੋਈ, ਤਾਂ ਉਸੇ ਕਰਕੇ ਫਾਰਮਰਸ ਨੂੰ ਆਪਣਾ ਫੇਰ ਉਧਰ ਨੂੰ ਤੁਰਨਾ ਪਿਆ ਕਿ ਵੀ ਸਰਕਾਰ ਤਾਂ ਟਾਲਾ ਮਟੋਲੇ ਦੇ ਉਸ ਸਿਸਟਮ 'ਚ ਜਾ ਰਹੀ ਹੈ ਤੇ ਅਸੀਂ ਉੱਥੇ ਜਾ ਕੇ ਫੇਰ ਆਪਣਾ ਜਿਹੜਾ ਸਾਡੀ ਡੈਮੋਨਸਟ੍ਰੇਸ਼ਨ ਹੈ ਉਹਨਾਂ ਨੂੰ ਮਕਬੂਲ ਤੇ ਮਜ਼ਬੂਤ ਕਰੀਏ।
ਹੂੰ
ਹਰਿਆਣੇ ਨੇ ਤਾਂ ਦੇਖੋ ਪਹਿਲਾਂ ਵੀ ਪਿਛਲੇ ਸਾਲ ਬਿਲਕੁਲ ਵੀ ਟੱਪਣ ਨਹੀਂ ਦਿੱਤੇ, ਕਿਤੇ ਇੱਥੇ ਹਰਿਆਣੇ 'ਚ ਬੈਠਣ ਨਹੀਂ ਦਿੱਤੇ।
ਜੀ।
ਪੰਜਾਬ ਵਿੱਚ ਇਹਦੀ ਇੱਕ ਦੁਖਾਵਾਂ ਸਾਈਡ ਇਹ ਵੀ ਸੀ ਕਿ ਬਹੁਤ ਜਗ੍ਹਾ ਤੇ ਬਹੁਤ ਕਿਹੜੀਆਂ ਫ੍ਰਿਵਲਸ ਡਿਮਾਂਡਸ ਨੂੰ ਲੈ ਕੇ ਵੀ ਧਰਨੇ ਲੱਗਣ ਲੱਗ ਗਏ ਸੀ, ਜਿਨ੍ਹਾਂ ਦਾ ਕਈ ਵਾਰੀ ਕਿਸਾਨੀ ਨਾਲ ਵੀ ਕੋਈ ਮਤਲਬ ਨਹੀਂ ਹੁੰਦਾ ਸੀ, ਤੇ ਕਈਆਂ ਨੂੰ ਬੜੀ ਜ਼ਰੂਰੀ ਕੰਮਾਂ ਤੋਂ ਮਤਲਬ ਕਿ ਮਰਹੂਮ ਰਹਿਣਾ ਪੈਂਦਾ ਸੀ।
ਹੂੰ ਹੂੰ
ਕੋਈ ਪੇਪਰ ਦੇਣ ਜਾ ਰਿਹਾ, ਕੋਈ ਆਪਣੇ ਆਪਣੇ ਮੈਡੀਕਲ ਇਲਾਜ ਲਈ ਜਾ ਰਿਹਾ, ਤੇ ਲੋਕਾਂ ਵਿੱਚ ਚਾਹੇ ਉਹ ਕਿਸਾਨੀ ਬੈਕਗ੍ਰਾਉਂਡ ਵਾਲੇ ਵੀ ਸੀ, ਇੱਕ ਰਿਸੈਂਟਮੈਂਟ ਮੈਨੂੰ ਲੱਗਦਾ ਪੰਜਾਬ ਵਿੱਚ ਆ ਗਈ ਸੀ ਕਿ ਹਰ ਰੋਜ਼ ਦਾ ਹਰ ਇੱਕ ਸੜਕ ਤੇ ਪਤਾ ਨਹੀਂ ਕਿੱਧਰ ਜਾ ਰਹੇ ਆ ਤੇ ਕਿੱਧਰ ਡਾਈਵਰਟ ਹੋਣਾ ਪਏ।
ਜੀ ਹੂੰ ਜੀ ਧਰਨਾ ਮਿਲ ਜਾਵੇ, ਹੂੰ ਹੂੰ ਵੀ ਕਿੱਧਰ ਜਾ ਰਹੇ, ਕਿਸੇ ਪਾਸੇ ਵੀ ਧਰਨਾ ਮਿਲ ਜਾਵੇ, ਤਾਂ ਉਸ ਕਰਕੇ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ।
ਤੇ
ਤਾਂ ਮੈਨੂੰ ਲੱਗਦਾ ਕਿ ਇਹ ਬੜੀਆਂ ਸਮਝਣ ਵਾਲੀਆਂ ਚੀਜ਼ਾਂ ਨੇ ਕਿ ਜਿਸ ਤਰੀਕੇ ਨਾਲ ਇਸ ਮੁਤੱਲਕ ਸਰਕਾਰ ਨੇ ਫੈਸਲਾ ਲਿਆ, ਉਸ ਤੋਂ ਬਾਅਦ ਜਿਸ ਤਰੀਕੇ ਨਾਲ ਕਿਸਾਨਾਂ ਦੇ ਵਿੱਚ ਰੋਸ ਖਾਸ ਕਰਕੇ ਦੇਖਣ ਨੂੰ ਮਿਲਿਆ, ਉਹਦੇ ਕਰਕੇ ਦਿੱਕਤਾਂ ਤਾਂ ਵੱਡੇ ਪੱਧਰ ਤੇ ਹੋਈਆਂ ਨੇ। ਫਿਲਹਾਲ ਹੁਣ ਇਹ ਸਮਝਣ ਵਾਲੀ ਗੱਲ ਹੈ ਕਿ ਜਿਸ ਤਰੀਕੇ ਨਾਲ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ, ਜਿਸ ਤਰੀਕੇ ਨਾਲ ਇਹ ਹਾਲਾਤ ਬਣੇ ਹੋਏ ਨੇ, ਮਾਨ ਸਾਹਿਬ, ਮੈਨੂੰ ਲੱਗਦਾ ਕਿ ਇਹਨਾਂ ਦੇ ਇਹਨਾਂ ਦੇ ਵਿੱਚ ਆਮ ਲੋਕਾਂ ਨੂੰ ਤੇ ਜਿਹੜੇ ਧਰਨੇਕਾਰੀ ਨੇ ਉਹਨਾਂ ਨੂੰ ਵੀ ਸਮਝਣਾ ਪਊਗਾ ਕਿ ਇਹ ਹਾਲਾਤ ਕਿਹੋ ਜਿਹੇ ਬਣ ਰਹੇ ਨੇ ਅੱਗੇ ਤੋਂ ਅੱਗੇ।
ਡੈਫੀਨਿਟਲੀ ਸਮਝਣਾ ਪਏਗਾ, ਲੇਕਿਨ ਉਸ ਤੋਂ ਪਹਿਲਾਂ ਮੈਂ ਬਹੁਤ ਚਿਰ ਦਾ ਇਹੀ ਗੱਲ ਕਹਿ ਰਿਹਾ ਕਿ ਕੇਂਦਰ ਸਰਕਾਰ ਜਿਹੜੀ ਬੜੀ ਸਕਸ਼ਮ ਹੈ, ਸਾਨੂੰ ਫਿਫਥ ਫਿਫਥ ਇਕਨੋਮੀ ਵੀ ਕਹੀ ਜਾਂਦੀ ਹੈ, ਉਹ ਇਸ ਤੇ ਫੈਸਲਾ ਕਿਉਂ ਨਹੀਂ ਲੈ ਪਾਉਂਦੀ?
ਹੂੰ ਜੀ
ਜੋ ਵੀ ਉਹਨਾਂ ਨੇ ਅੱਛਾ ਜਾਂ ਬੁਰਾ, ਮੈਂ ਇਹ ਨਹੀਂ ਕਹਤਾ ਕਿ ਉਹ ਕਿਸਾਨ ਦੀ ਗੱਲ ਹੀ ਮੰਨਣ, but they should come with clean hands and give a decision ਕਿ ਵੀ ਠੀਕ ਹੈ, ਐਮਐਸਪੀ ਦੇ ਸਕਦੇ ਹੋ ਤਾਂ ਦੇ ਦਿਓ, ਜੇ ਨਹੀਂ ਦੇ ਸਕਦੇ ਤਾਂ ਮੁੱਕਰ ਜਾਓ ਕਿ ਵੀ ਅਸੀਂ ਸਾਰੀ ਕੈਲਕੂਲੇਸ਼ਨਸ ਕਰ ਲਈਆਂ ਕਿ it is an impossible demand, ਅਸੀਂ ਪੂਰੀ ਨਹੀਂ ਕਰ ਸਕਦੇ।
ਹੂੰ ਹੂੰ ਜੀ
ਇਹ ਇਹ ਵੀ ਤਾਂ ਇੱਕ ਮਜ਼ਬੂਤੀ ਦਿਖਾਣਾ ਹੀ ਹੁੰਦਾ ਨਾ ਜੀ।
ਬਿਲਕੁਲ
ਤੇ ਤੁਸੀਂ ਵਿੱਚ ਵਿਚਾਲੇ ਜੇ ਟੰਗ ਕੇ ਜੇ ਰੱਖੋਗੇ ਤਾਂ ਉਹਦੇ ਚ ਨਾ ਕੇਵਲ ਜੈਨੂਇਨ ਜਿਹੜੇ ਵੈਲਫੇਅਰ ਆਫ ਫਾਰਮਰ ਲੋਕ ਲੱਗੇ ਨੇ, ਉਹਨਾਂ ਦੇ ਨਾਲ ਕੁਝ ਹੋਰ ਵੀ ਅਨਸਰ ਜੁੜ ਜਾਂਦੇ ਨੇ ਜਿਹੜੇ ਸਿਰਫ ਇੱਕ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਨੇ।
ਜੀ ਹੂੰ ਜੀ ਹੂੰ
ਲੇਕਿਨ ਇਹ ਮੌਕਾ ਤਾਂ ਕੇਂਦਰ ਸਰਕਾਰ ਹੀ ਉਹਨਾਂ ਨੂੰ ਦੇ ਰਹੀ ਹੈ ਵਾਰੀ-ਵਾਰੀ ਕਿ ਤੁਸੀਂ ਇੱਥੇ ਕੁਝ ਨਾ ਕੁਝ ਸਾਡੇ ਕੋਲ ਫੇਰ ਆ ਕੇ।
ਆ ਬਿਲਕੁਲ ਮਾਨ ਸਾਹਿਬ, ਮੈਨੂੰ ਲੱਗਦਾ ਕਿ ਜਿਸ ਤਰੀਕੇ ਦੇ ਹਾਲਾਤ ਨੇ ਇਹਨਾਂ ਦੇ ਵਿੱਚ ਸਰਕਾਰਾਂ ਨੂੰ ਚਾਹੀਦਾ ਕਿ ਸਥਿਤੀ ਸਪਸ਼ਟ ਰੱਖਣ।
ਹਾਂਜੀ
ਜਿਸ ਸਪਸ਼ਟ ਤਰੀਕੇ ਨਾਲ ਕੋਈ ਫੈਸਲਾ ਕਰ ਦਿੱਤਾ ਜਾਵੇ, ਫਿਰ ਕਿਸਾਨ ਉਸ ਤਰੀਕੇ ਨਾਲ ਆਪਣਾ ਬਦਲ ਦੇਖਣ, ਉਸ ਤਰੀਕੇ ਨਾਲ ਅੱਗੇ ਵਧਣ।
ਜੀ ਬਿਲਕੁਲ, ਹਾਂ, ਕਿਉਂਕਿ ਹੋਰ ਆਲਟਰਨੇਟ ਦੇਖਣਗੇ, ਆਪਣੇ ਆਪ ਸੋਚਣਗੇ ਕਿ ਅਸੀਂ ਐਮਐਸਪੀ ਤੋਂ ਬਿਨਾਂ ਵਾਲੀਆਂ ਫਸਲਾਂ ਬੀਜਣੀ ਹੈ ਜਾਂ ਕੁਝ ਹੋਰ ਕਾਰੋਬਾਰ ਕਰਨਾ ਹੈ, ਤਾਂ I think ਇਹ ਜ਼ਰੂਰੀ ਹੈ ਜੀ।
ਹੂੰ ਜੀ ਹੂੰ ਹੂੰ ਜੀ ਮਾਨ ਸਾਹਿਬ, ਬਹੁਤ ਸ਼ੁਕਰੀਆ, ਤੁਸੀਂ ਸਮਾਂ ਕੱਢ ਕੇ ਬੜੇ ਤਫਸੀਲ ਦੇ ਨਾਲ ਬੜੀ ਅਹਿਮ ਜਾਣਕਾਰੀ ਸਾਂਝੀ ਕੀਤੀ ਸਾਡੇ ਦਰਸ਼ਕਾਂ ਤੱਕ। ਬਹੁਤ ਧੰਨਵਾਦ ਤੁਹਾਡਾ ਜੀ।
ਭੋਗਲ ਸਾਹਿਬ, ਧੰਨਵਾਦ ਜੀ ਤੁਹਾਡਾ, thank you.
ਜੀ ਤਾਂ ਸਾਡੇ ਨਾਲ ਉਚੇਚੇ ਤੌਰ ਤੇ ਗੁਰਜੀਤ ਸਿੰਘ ਮਾਨ, ਕਿਉਂਕਿ ਹਰਿਆਣੇ ਵਾਲੇ ਪਾਸੇ ਕੀ ਚੱਲ ਰਿਹਾ ਹੈਗਾ ਉਹ ਸਮਝਣਾ ਵੀ ਜ਼ਰੂਰੀ ਸੀਗਾ। ਸਾਡਾ ਹਰਿਆਣਾ ਦੇ ਨਾਲ ਸ਼ੁਰੂ ਤੋਂ ਇਤਫਾਕ ਰਿਹਾ, ਜਿਸ ਤਰੀਕੇ ਨਾਲ ਅਸੀਂ ਵੀਹ ਸੌ ਵੀਹ ਵਾਲਾ ਅੰਦੋਲਨ ਵੀ ਦੇਖਿਆ, ਉਹਦੇ ਵਿੱਚ ਵੀ ਪੰਜਾਬ ਤੇ ਹਰਿਆਣਾ ਇਕੱਠੇ ਹੋ ਕੇ ਸਾਰੇ ਹਾਲਾਤਾਂ ਨਾਲ ਲੜੇ ਸੀਗੇ, ਤਾਂ ਉਹਨਾਂ ਨੂੰ ਇਹ ਸਮਝ ਹੈਗੀ ਹੈ ਕਿ ਇਹ ਸਥਿਤੀ ਸਿਰਫ ਪੰਜਾਬ ਜਾਂ ਹਰਿਆਣੇ ਦੀ ਨਹੀਂ, ਬਲਕਿ ਇਹ ਹੁਣ ਕੁੱਲ ਤੌਰ ਤੇ ਦੇਖਣ ਵਾਲੀ ਚੀਜ਼ ਹੈਗੀ ਹੈ ਕਿ ਆਖਰਕਾਰ ਇਹ ਜੇ ਚੀਜ਼ਾਂ ਹੋ ਰਹੀਆਂ ਨੇ ਕਿ ਇਹਨਾਂ ਦਾ ਸਿਆਸੀਕਰਨ ਕਿਵੇਂ ਰੋਕਿਆ ਜਾਵੇ। ਖਾਸ ਕਰਕੇ ਪਾਣੀ ਦੇ ਮਸਲੇ ਤੇ ਕੋਈ ਇੱਕ ਸਪਸ਼ਟ ਸਟੈਂਡ ਜਿਹੜਾ ਹੈਗਾ ਉਹ ਸਰਕਾਰਾਂ ਨੂੰ ਦੇਣਾ ਚਾਹੀਦਾ। ਨਾਲ ਦੀ ਨਾਲ ਜਿਹੜਾ ਪਾਣੀ ਵਾਲਾ ਮਸਲਾ ਉਲਝਾਇਆ ਹੋਇਆ, ਇਹਦਾ ਕੋਈ ਪੱਕਾ ਹੱਲ ਕਰ ਲੈਣਾ ਚਾਹੀਦਾ। ਤੇ ਜਿਸ ਤਰੀਕੇ ਨਾਲ ਸੁਪਰੀਮ ਕੋਰਟ ਦੇ ਵੱਲੋਂ ਵੀ ਲਗਾਤਾਰ ਇਹੀ ਕਹੀ ਜਾ ਰਹੀ ਹੈ ਗੱਲ ਕਿ ਕੇਂਦਰ ਦੇ ਨਾਲ ਮਿਲ ਬੈਠ ਕੇ ਦੋਵੇਂ ਸੂਬੇ ਗੱਲਬਾਤ ਕਰਕੇ ਮਸਲੇ ਦਾ ਹੱਲ ਕੱਢ ਲੈਣ, ਤਾਂ ਇੱਥੇ ਬੜੀਆਂ ਅਹਿਮ ਚੀਜ਼ਾਂ ਸਮਝਣ ਵਾਲੀਆਂ ਨੇ ਕਿ ਆਖਰਕਾਰ ਹੱਲ ਨਿਕਲ ਕਿਉਂ ਨਹੀਂ ਰਿਹਾ। ਜਿੱਥੇ ਪੰਜਾਬ ਦੀ ਗੱਲ ਹੈ, ਜਿੱਥੇ ਕਿਉਂਕਿ ਮਾਨ ਸਾਹਿਬ ਨੇ ਵੀ ਬੜਾ ਇੱਕ ਬੜਾ ਅਹਿਮ ਜ਼ਿਕਰ ਕੀਤਾ ਕਿ ਜਦ ਸ਼ਾਰਦਾ ਜਮਨਾ ਲਿੰਕ ਬਣਾ ਕੇ ਬਹੁਤ ਸਾਰੇ ਮਸਲਿਆਂ ਦਾ ਹੱਲ ਹੋ ਸਕਦਾ, ਆਖਰਕਾਰ ਉਧਰ ਨੂੰ ਸਰਕਾਰਾਂ ਕਿਉਂ ਨਹੀਂ ਵਧ ਰਹੀਆਂ, ਇਹ ਪੰਜਾਬ ਵਾਲੇ ਪਾਸੇ ਕਿਉਂ ਰੇੜਕਾ ਬਣਾ ਕੇ ਰੱਖਿਆ ਹੋਇਆ? ਤਾਂ ਇੱਥੋਂ ਪਤਾ ਲੱਗਦਾ ਕਿ ਕਿਤੇ ਨਾ ਕਿਤੇ ਇਹਨਾਂ ਪਿੱਛੇ ਸਿਆਸੀਕਰਨ ਹੈ ਕਿ ਇਹ ਪੰਜਾਬ ਤੇ ਹਰਿਆਣਾ ਦੀ ਏਕਤਾ ਜਿਹੜੀ ਹੈ ਉਹਨੂੰ ਬਰਦਾਸ਼ਤ ਜਾਂ ਨਹੀਂ ਕੀਤਾ ਜਾ ਰਿਹਾ, ਜਾਂ ਹੋਰ ਵੀ ਬੜੀਆਂ ਚੀਜ਼ਾਂ ਨੇ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀਆਂ ਟਿੱਪਣੀਆਂ ਸਾਡੇ ਨਾਲ ਜ਼ਰੂਰ ਸਾਂਝੀਆਂ ਕਰਨਾ। ਫਿਲਹਾਲ ਇੱਥੇ ਤੁਹਾਡੇ ਤੋਂ ਆਗਿਆ ਲੈਣੀ ਹੈ। ਬਹੁਤ ਬਹੁਤ ਧੰਨਵਾਦ।